ਨਮਸਕਾਰ, ਆਦਾਬ ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਦੋਸਤ Mohammad Imtiaz ਅੱਜ ਫੇਰ ਤੋਂ ਲੈ ਕੇ ਹਾਜ਼ਰ ਹੈ ਪ੍ਰੋਗਰਾਮ Navin Disha. ਤੇ ਅੱਜ ਨਵੀਂ ਦਿਸ਼ਾ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੋਲੀਟੈਕਨਿਕ ਬਾਰੇ, ਤੇ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮਹਿਮਾਨ ਮੌਜੂਦ ਨੇ ਡਾਕਟਰ ਜਗਰੂਪ ਸਿੰਘ, ਜੋ ਕਿ ਪ੍ਰਿੰਸੀਪਲ ਨੇ ਮਿਹਰ ਚੰਦ ਪੋਲੀਟੈਕਨਿਕ ਕਾਲਜ jalandhar ਦੇ, ਤੇ ਨਾਲ ਹੀ ਉਹਨਾਂ ਨੇ ਤਕਨੀਕੀ ਸਿੱਖਿਆ ਤੇ ਕਈ ਕਿਤਾਬਾਂ ਵੀ ਲਿਖੀਆਂ ਨੇ। ਆਓ ਡਾਕਟਰ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਪੋਲੀਟੈਕਨਿਕ ਹੁੰਦਾ ਕੀ ਹੈ ਤੇ ਤਕਨੀਕੀ ਸਿੱਖਿਆ ਦਾ ਜਿਹੜਾ ਅੱਜ ਦੇ ਦੌਰ ਦੇ ਵਿੱਚ ਕੀ ਮਹੱਤਵ ਹੈ ਇਸ ਬਾਰੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਟੂਡੀਓ 'ਚ ਆਉਣ ਲਈ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਇੱਥੋਂ ਹੀ ਗੱਲ ਸ਼ੁਰੂ ਕਰਨੀ ਚਾਹਾਂਗਾ ਕਿ ਤਕਨੀਕੀ ਸਿੱਖਿਆ ਅੱਜ ਦੇ ਦੌਰ ਦੇ ਵਿੱਚ ਕਿੰਨੀ ਕੁ ਮਹੱਤਵਪੂਰਨ ਹੈ?
ਅੱਜ ਦੇ ਦੌਰ 'ਤੇ ਤਕਨੀਕੀ ਸਿੱਖਿਆ ਬੇਹੱਦ ਮਹੱਤਵਪੂਰਨ ਹੈ, ਕਿਉਂਕਿ ਤਕਨੀਕੀ ਸਿੱਖਿਆ ਉਹ ਹੁਨਰਮੰਦ ਸਿੱਖਿਆ ਹੈ ਜਿਸ ਨੂੰ ਹਾਸਲ ਕਰਕੇ ਕੋਈ ਵੀ ਵਿਦਿਆਰਥੀ ਨਾ ਸਿਰਫ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕਦਾ ਹੈ, ਆਪਣੇ ਗਿਆਨ ਅਤੇ ਤਜਰਬੇ ਨਾਲ ਆਪਣੇ ਪਰਿਵਾਰ ਦਾ ਪੇਟ ਵੀ ਪਾਲ ਸਕਦਾ ਹੈ ਅਤੇ ਦੇਸ਼ ਦੀ ਵੱਡਮੁੱਲੀ ਸੇਵਾ ਵੀ ਕਰ ਸਕਦਾ ਹੈ।
ਹੂੰ ਹੂੰ
ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਹੈ, ਉਹਦੇ 'ਚ ਦੋ ਬੇਹੱਦ ਮਹੱਤਵਪੂਰਨ ਪਹਿਲੂ ਹਨ ਜੋ ਤਕਨੀਕੀ ਸਿੱਖਿਆ ਨਾਲ ਜੁੜੇ ਹੋਏ ਨੇ। ਪਹਿਲਾ ਹੈ ਕਿ ਹਰ ਇੱਕ ਬੱਚੇ ਨੂੰ 9ਵੀਂ ਕਲਾਸ ਤੋਂ ਲੈ ਕੇ ਕੋਈ ਨਾ ਕੋਈ ਵੋਕੇਸ਼ਨਲ ਐਜੂਕੇਸ਼ਨ, ਕੋਈ ਨਾ ਕੋਈ ਹੁਨਰ, ਕੋਈ ਨਾ ਕੋਈ ਟੈਕਨੀਕਲ ਐਜੂਕੇਸ਼ਨ ਜ਼ਰੂਰ ਉਸ ਨੂੰ ਆਉਣੀ ਚਾਹੀਦੀ ਹੈ। ਅਤੇ ਦੂਸਰਾ ਪਹਿਲੂ ਹੈ ਕਿ ਜਿਹੜੇ ਸਾਡੇ ਐਜੂਕੇਸ਼ਨ ਇੰਸਟੀਟਿਊਸ਼ਨਸ ਨੇ ਅਤੇ ਸਾਡੇ ਜਿਹੜੇ ਉਦਯੋਗ ਨੇ, ਇਹਨਾਂ ਦੇ ਵਿਚਕਾਰ ਇੱਕ ਆਪਾਂ ਰਾਬਤਾ ਹੋਣਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਹੈ ਉਹ ਹੈਂਡਸ ਔਨ ਟ੍ਰੇਨਿੰਗ, ਜਿਹਨੂੰ ਆਪਾਂ ਕਹਿੰਦੇ ਹੱਥਾਂ ਪ੍ਰੈਕਟੀਕਲ ਜਿਹੜੀ ਸਿੱਖਣਾ ਚਾਹੀਦਾ, ਉਹਨਾਂ ਨੂੰ ਆਉਣੇ ਚਾਹੀਦੇ ਨੇ।
ਹੂੰ
ਅਤੇ ਇਹ ਇੱਕ ਬੇਹੱਦ ਲਾਜ਼ਮੀ ਚੀਜ਼ ਹੈ। ਤਾਂ ਇਸ ਲਈ ਮੈਂ ਹਮੇਸ਼ਾ ਕਹਿੰਦਾ ਕਿ ਸਿੱਖੋ ਹੁਨਰ ਨੌਜਵਾਨੋ, ਬਣੋ ਉਦਮੀ, ਮੁੱਢ ਉਖੜੇ ਬੇਰੁਜ਼ਗਾਰੀਆਂ ਦਾ, ਸੰਵਰੇ ਜ਼ਿੰਦਗੀ ਦੇਸ਼ ਦੀ ਚੜ੍ਹੇ ਗੁੱਡੀ, ਅੰਤ ਹੋਵੇ ਅਲਾਮਤਾਂ ਸਾਰੀਆਂ ਦਾ। ਕਿਉਂਕਿ ਹੁਨਰ ਹੈ ਤਾਂ ਆਜ਼ਾਦੀ ਹੈ, ਹੁਨਰ ਹੈ ਤਾਂ ਸੁਰੱਖਿਆ ਹੈ। ਚਾਹੇ ਤੁਸੀਂ ਕਿਸੇ ਵੀ ਖੇਤਰ ਨਾਲ ਜੁੜੇ ਹੋ, ਚਾਹੇ ਤੁਹਾਡੇ ਕੋਲ ਆਰਟਸ ਹੈ, ਚਾਹੇ ਕਾਮਰਸ ਹੈ, ਚਾਹੇ ਸਾਇੰਸ ਹੈ, ਕੋਈ ਨਾ ਕੋਈ ਹੁਨਰ, ਕੋਈ ਨਾ ਕੋਈ ਟੈਕਨੀਕਲ ਐਜੂਕੇਸ਼ਨ ਦੀ ਸਟਰੀਮ, ਕੋਈ ਨਾ ਕੋਈ ਸਕਿੱਲ ਤੁਹਾਨੂੰ ਆਉਣੀ ਚਾਹੀਦੀ ਹੈ।
ਜੀ, ਬਹੁਤ ਖੂਬਸੂਰਤ ਸ਼ਬਦਾਂ ਦੇ ਵਿੱਚ ਤੁਸੀਂ ਆਪਣੀ ਜਿਹੜੀ ਗੱਲ ਆਖੀ ਹੈ। ਤੇ ਅੱਜ ਅਸੀਂ ਡਾਕਟਰ ਸਾਹਿਬ ਜਿਵੇਂ ਕਿ ਪੋਲੀਟੈਕਨਿਕ ਬਾਰੇ ਵਿਸ਼ੇਸ਼ ਤੌਰ ਤੇ ਗੱਲ ਕਰਾਂਗੇ, ਤਾਂ ਅਸੀਂ ਦੇਖਦੇ ਹਾਂ ਕਿ ਇੰਜੀਨੀਅਰਿੰਗ ਜਾਂ ਬੀਟੈਕ ਬਾਰੇ ਵੀ ਸੁਣਦੇ ਹਾਂ, ਤੇ ਇਸ ਤੋਂ ਇਲਾਵਾ ITI ਦੀ ਗੱਲ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੂੰਗਾ ਕਿ ਜਿਹੜਾ ਪੋਲੀਟੈਕਨਿਕ ਹੈ, ਇਹ ਜਿਹੜਾ ਬੀਟੈਕ ਦੀ ਡਿਗਰੀ ਹੁੰਦੀ ਹੈ ਜਾਂ ITI ਦੇ ਕੋਰਸ ਹੁੰਦੇ ਆ, ਇਹਨਾਂ ਨਾਲੋਂ ਕਿਵੇਂ ਡਿਫਰੈਂਟ ਹੈ?
ITI ਯਾਨੀ ਇੰਡਸਟਰੀਅਲ ਟ੍ਰੇਨਿੰਗ ਇੰਸਟੀਚਿਊਟ, ਇਹਦੇ ਵਿੱਚ ਅਸੀਂ 1 ਜਾਂ 2 ਸਾਲ ਦੇ ਕੋਰਸ ਕਰਾਉਣੇ ਨੇ ਟੈਕਨੀਕਲ ਐਜੂਕੇਸ਼ਨ।
ਜੀ।
ਜਿਹੜੀ ਬੀਟੈਕ ਹੈ ਉਹ ਅਸੀਂ ਪਲੱਸ 2 ਤੋਂ ਬਾਅਦ 4 ਸਾਲ ਦਾ ਕੋਰਸ ਕਰਾਉਣੇ ਨੇ।
ਹੂੰ
ਹੁਣ ਪੋਲੀਟੈਕਨਿਕ ਇੱਕ ਐਸੀ ਕੜੀ ਹੈ ਜੋ ITI ਤੇ ਇੰਜੀਨੀਅਰਿੰਗ ਕਾਲਜਾਂ ਨੂੰ ਜੋੜਦੀ ਹੈ।
ਜੀ।
ITI ਤੋਂ ਅਸੀਂ ਪੈਦਾ ਕਰਦੇ ਹਾਂ ਟੈਕਨੀਸ਼ੀਅਨ ਤੇ ਇੰਜੀਨੀਅਰਿੰਗ ਕਾਲਜਾਂ ਤੋਂ ਅਸੀਂ ਪੈਦਾ ਕਰਦੇ ਹਾਂ ਇੰਜੀਨੀਅਰ।
ਹੂੰ ਹੂੰ
ਇਹ ਪੋਲੀਟੈਕਨਿਕ ਵਿੱਚੋਂ ਜੂਨੀਅਰ ਇੰਜੀਨੀਅਰ ਪੈਦਾ ਹੁੰਦੇ ਨੇ, ਜਿਹੜੇ ਕਿ ਟੈਕਨੀਸ਼ੀਅਨਸ ਨੂੰ ਕਮਾਂਡ ਦਿੰਦੇ ਨੇ ਤੇ ਇੰਜੀਨੀਅਰਸ ਤੋਂ ਕਮਾਂਡ ਲੈਂਦੇ ਨੇ।
ਜੀ। ਹੂੰ ਹੂੰ
ਜੇ ਇਹ ਪੋਲੀਟੈਕਨਿਕ ਆਪਾਂ ਤਕਨੀਕੀ ਸਿੱਖਿਆ ਦੇ ਵਰਲਡ ਦੇ ਵਿੱਚੋਂ ਖਤਮ ਕਰ ਦਈਏ ਤਾਂ ਨਾ ITI ਜਿਉਂਦੀ ਰਹੇਗੀ, ਨਾ ਇੰਜੀਨੀਅਰਿੰਗ ਕਾਲਜ ਜਿਉਂਦੇ ਰਹਿਣਗੇ। ਇੱਕ ਮਹੱਤਵਪੂਰਨ ਕੜੀ ਹੈ ਜਿਹਦਾ ਹੋਣਾ ਬੇਹੱਦ ਜ਼ਰੂਰੀ ਹੈ।
ਹੂੰ
ਸੋ ਇਸ ਕਰਕੇ ਪੋਲੀਟੈਕਨਿਕ ਦਾ ਬੇਹੱਦ ਇੱਕ ਮਹੱਤਵ ਹੈ, ਕਿਉਂਕਿ ITI ਕਰਨ ਤੋਂ ਬਾਅਦ ਪੋਲੀਟੈਕਨਿਕ 'ਚ ਬੱਚੇ ਆਉਂਦੇ ਨੇ ਤੇ ਪੋਲੀਟੈਕਨਿਕ ਕਰਨ ਤੋਂ ਬਾਅਦ ਉਹ ਡਿਗਰੀ ਕਰਨ ਜਾ ਸਕਦੇ ਨੇ।
ਹੂੰ
ਤੋਂ ਅੱਗੇ ਇਹ ਇੱਕ ਮਹੱਤਵਪੂਰਨ ਇੱਕ ਸਟਰੀਮ ਹੈ ਸਾਡੇ ਕੋਲ, ਜਿਹੜੀ ਕੜੀ ਦੋਨਾਂ ਨੂੰ ਜੋੜਦੀ ਹੈ।
ਜੀ, ਤਾਂ ਪੋਲੀਟੈਕਨਿਕ ਦੀ ਤੁਸੀਂ ਜਿਹੜੀ ਗੱਲ ਕੀਤੀ, ਇਹਦੇ ਵਿੱਚ ਕੋਰਸ ਜਿਹੜੇ ਨੇ ਆਪਾਂ ਗੱਲ ਕਰੀਏ ਤਾਂ ਕਿਹੜੇ ਕਿਹੜੇ ਆਉਂਦੇ ਨੇ?
Imtiaz ਜੀ, ਮੈਂ ਤੁਹਾਨੂੰ ਦੱਸਾਂ ਕਿ ਇਸ ਵਕਤ ਸੈਂਕੜੇ ਕੋਰਸ ਬਣ ਗਏ ਨੇ।
ਹੂੰ
ਹਰ ਸਾਲ ਜਾਂ 2 ਸਾਲਾਂ ਬਾਅਦ ਕਈ ਕੋਈ ਨਵੇਂ ਕੋਰਸ ਪੈਦਾ ਹੁੰਦੇ ਨੇ। ਜਿਹੜੇ ਪੁਰਾਣੇ ਸਾਡੇ ਜਿਹੜੇ ਟ੍ਰੈਡੀਸ਼ਨਲ ਕੋਰਸ ਨੇ, ਜਿਵੇਂ ਸਿਵਲ ਹੈ, ਇਲੈਕਟ੍ਰੀਕਲ ਹੈ, ਮਕੈਨੀਕਲ ਹੈ, ਇਲੈਕਟ੍ਰੋਨਿਕਸ ਹੈ, ਕੰਪਿਊਟਰ ਹੈ, ਆਟੋਮੋਬਾਈਲ, ਫਾਰਮੇਸੀ, DMLT, ਇਹਦੇ ਨਾਲ ਨਾਲ ਨਵੇਂ ਜਿਵੇਂ ਕੈਮੀਕਲ ਹੈ, ਪ੍ਰੋਡਕਸ਼ਨ ਹੈ, ਮਾਈਨਿੰਗ ਹੈ, ਮੈਕਾਟ੍ਰੋਨਿਕਸ ਆ ਗਈ, ਆਰਕੀਟੈਕਚਰ ਹੈ, ਬਾਇਓਮੈਡੀਕਲ ਹੈ, ਪੈਟਰੋਲੀਅਮ, ਐਰੋਨੋਟੀਕਲ, ਇਸ ਤਰ੍ਹਾਂ ਦੇ ਕਿੰਨੇ ਕੋਰਸ ਨੇ ਜਿਹੜੇ ਵਿਦਿਆਰਥੀ ਕਰ ਸਕਦੇ ਨੇ।
ਹੂੰ ਹੂੰ ਹੂੰ
ਇਹ 3 ਸਾਲਾਂ ਦੇ ਕੋਰਸ ਹੁੰਦੇ ਨੇ ਜਿਹੜੇ 10ਵੀਂ ਤੋਂ ਬਾਅਦ ਬੱਚੇ ਕਰਦੇ ਨੇ। ਤਾਂ ਇਸ ਕੋਰਸ ਕੰਪਲੀਟ ਕਰਨ ਤੋਂ ਬਾਅਦ ਉਹ ਇੱਕ ਜੂਨੀਅਰ ਇੰਜੀਨੀਅਰ ਬਣ ਜਾਂਦੇ ਨੇ, ਤਾਂ ਉਸ ਖੇਤਰ ਵਿੱਚ ਉਹ ਟੈਕਨੀਸ਼ੀਅਨਸ ਨੂੰ ਕਮਾਂਡ ਕਰਦੇ ਨੇ ਔਰ ਇਸ ਤੋਂ ਕਰਨ ਤੋਂ ਬਾਅਦ ਉਹ ਬੀਟੈਕ ਵਿੱਚ ਵੀ ਜਾ ਸਕਦੇ ਨੇ।
ਜੀ। ਹੂੰ
ਅੱਗੇ ਫਿਰ ਉਹਨਾਂ ਦੇ ਹਾਇਰ ਸਟੱਡੀ ਵਾਸਤੇ ਜਾਂ ਕਿਸੇ ਖੇਤਰ ਵਿੱਚ ਜਾਣ ਰਸਤੇ ਖੁੱਲ੍ਹ ਜਾਂਦੇ ਨੇ। ਤੋ ਇਹ ਇਸ ਤਰ੍ਹਾਂ ਦੇ ਕੋਰਸ ਆਪਣੀ ਚੋਇਸ ਦੇ ਨਾਲ ਬੱਚਾ ਜਿਸ ਖੇਤਰ 'ਚ ਉਹਦਾ ਇੰਟਰਸਟ ਜ਼ਿਆਦਾ ਹੈ, ਉਹ ਚੁਣ ਸਕਦਾ।
ਜੀ, ਤੇ ਇਹਦੇ ਵਿੱਚ ਜੇ ਦਾਖਲਾ ਕਿਸੇ ਵਿਦਿਆਰਥੀ ਨੇ ਲੈਣਾ ਹੋਵੇ ਤਾਂ ਉਹਦੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਹੈ, ਜਿਹੜੀ ਬੁਨਿਆਦੀ ਯੋਗਤਾ ਹੈ, ਉਹ ਕੀ ਹੋਣੀ ਚਾਹੀਦੀ ਹੈ? 10ਵੀਂ, ਪਲੱਸ 2 ਜਾਂ ਕਿਸੇ ਖਾਸ ਵਿਸ਼ਿਆਂ ਦੇ ਵਿੱਚ ਜਿਹੜੀ ਉਹਨੇ ਪੜ੍ਹਾਈ ਕੀਤੀ ਹੋਈ ਹੋਵੇ, ਕਿਹੜੇ ਤਰੀਕੇ ਦੇ ਨਾਲ ਉਹ ਐਡਮਿਸ਼ਨ ਲੈ ਸਕਦੇ ਆ?
ਹਾਂਜੀ, ਬੇਸਿਕ ਜਿਹੜੀ ਕੁਆਲੀਫਿਕੇਸ਼ਨ ਹੈ ਪੋਲੀਟੈਕਨਿਕ ਵਾਸਤੇ, ਉਹ 10ਵੀਂ ਹੈ।
ਜੀ।
10ਵੀਂ ਪਾਸ ਹੋਣੀ ਚਾਹੀਦੀ ਹੈ, ਲੇਕਿਨ ਉਹਦੇ ਵਿੱਚ ਸਾਇੰਸ, ਮੈਥ ਤੇ ਇੰਗਲਿਸ਼ ਦਾ ਪਾਸ ਹੋਣਾ ਬੇਹੱਦ ਜ਼ਰੂਰੀ ਹੈ।
ਜੀ ਜੀ।
ਇਹਨਾਂ ਚੋਂ ਆਪਾਂ ਫੇਲ ਨਹੀਂ ਹੋ ਸਕਦੇ। ਹੋਰ ਕਿਸੇ ਸਬਜੈਕਟ 'ਚੋਂ ਹੋਇਆ ਤਾਂ ਉਸ ਨਾਲ ਕੰਪਰੋਮਾਈਜ਼ ਹੋ ਸਕਦਾ ਹੈ।
ਹੂੰ ਹੂੰ ਹੂੰ
ਸੋ ਦੂਸਰੀ ਗੱਲ ਹੈ ਵੀ ਕੁਝ ਕੋਰਸ ਇਹਦੇ ਵਿੱਚ ਐਸੇ ਨੇ, ਜਿਸ ਤਰ੍ਹਾਂ ਫਾਰਮੇਸੀ ਦਾ ਕੋਰਸ ਹੈ, ਉਹਦੇ ਵਿੱਚ ਵਾਸਤੇ ਪਲੱਸ 2 ਹੈ।
ਹੂੰ ਜੀ।
ਬਾਕੀ ਸਾਰੇ ਕੋਰਸਾਂ ਵਾਸਤੇ 10ਵੀਂ ਜਿਹੜੀ ਹੈ ਉਹ ਲਾਜ਼ਮੀ ਹੈ। 10ਵੀਂ ਕਲੀਅਰ ਹੋਵੇ ਤਾਂ ਬੱਚੇ ਇਹਦੇ ਵਾਸਤੇ ਅਪਲਾਈ ਕਰ ਸਕਦੇ ਨੇ।
ਜੀ ਜੀ।
ਸੋ ਜਿੱਥੋਂ ਤੱਕ ਹੈਗਾ ਵੀ ਜਦੋਂ 10ਵੀਂ ਦਾ ਮੈਂ ਸਮਝਦਾ ਬੱਚਾ ਅਪੀਅਰ ਹੋ ਜਾਂਦਾ, ਪੇਪਰ ਦੇ ਲੈਂਦਾ 10ਵੀਂ ਦੇ, ਉਸ ਤੋਂ ਬਾਅਦ ਹੀ ਮਾਪਿਆਂ ਨੂੰ ਚਾਹੀਦਾ ਕਿ ਜਾਂ ਬੱਚੇ ਨੂੰ ਚਾਹੀਦਾ ਵੀ ਅਸੀਂ ਇਸ ਬਾਰੇ ਸੋਚਣਾ ਸ਼ੁਰੂ ਕਰੀਏ, ਕਿਉਂਕਿ ਮਈ ਦੇ ਅਖੀਰ ਦੇ ਵਿੱਚ ਇਹ ਇਸ ਤਰ੍ਹਾਂ ਦੀ ਨੋਟੀਫਿਕੇਸ਼ਨ ਨਿਕਲਦੀ ਹੈ।
ਹੂੰ ਹੂੰ
ਸਾਡੀ Punjab State Board of Technical Education ਹੈ, ਉਹ ਨੋਟੀਫਿਕੇਸ਼ਨ ਕੱਢਦੀ ਹੈ।
ਹੂੰ
ਤੋ ਮਈ ਦੇ ਅੰਤ ਵਿੱਚ ਉਹ ਬੱਚੇ ਰਜਿਸਟਰ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਜਦੋਂ ਰਿਜ਼ਲਟ ਆ ਜਾਂਦਾ, ਸਰਟੀਫਿਕੇਟ upload ਕਰਨੇ ਹੁੰਦੇ ਆ। ਉਸ ਤੋਂ ਬਾਅਦ ਫਿਰ ਇੱਕ ਨੋਟੀਫਿਕੇਸ਼ਨ ਹੁੰਦੀ ਜਦੋਂ ਚੋਇਸ ਫਿਲਿੰਗ ਕਰਦੇ ਆ ਵੀ ਤੁਸੀਂ ਕਿਹੜੀ ਕਿਹੜੀ ਸਟਰੀਮ ਲੈਣੀ।
ਜੀ।
ਜੇ ਕਿਸੇ ਦਾ ਇੰਟਰਸਟ ਹੈ ਕੰਪਿਊਟਰ ਸਾਇੰਸ ਦੇ ਵਿੱਚ, ਕਿਸੇ ਦਾ ਇੰਟਰਸਟ ਹੈ ਉਹ ਇਲੈਕਟ੍ਰੋਨਿਕਸ ਜਾਣਾ ਚਾਹੁੰਦਾ, ਕਿਸੇ ਦਾ ਖੇਤਰ ਮਕੈਨੀਕਲ ਜਾਣਾ ਚਾਹੁੰਦਾ, ਉਹ ਚੋਇਸ ਫਿਲਿੰਗ ਕਰਦੇ ਆ ਤੇ ਨਾਲ ਚੋਇਸ ਆਫ ਸੈਂਟਰਸ ਵੀ, ਤੁਸੀਂ ਕਿਸ ਪੋਲੀਟੈਕਨਿਕ ਤੋਂ ਕਰਨੀ ਹੈ।
ਹੂੰ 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 ਜੀ।
ਫਿਰ ਮੈਰਿਟ ਦੇ ਹਿਸਾਬ ਨਾਲ ਤੁਹਾਨੂੰ ਲਿਸਟ ਆਉਂਦੀ ਹੈ ਤੇ ਬੱਚਿਆਂ ਨੂੰ ਜਿਹੜੇ ਉਹਦੇ ਨੰਬਰ ਹੁੰਦੇ ਉਸ ਹਿਸਾਬ ਨਾਲ ਅਲਾਟ ਹੋ ਜਾਂਦਾ ਸਟੇਸ਼ਨ। ਉੱਥੇ ਉਹਨੂੰ 3-4 ਦਿਨਾਂ 'ਚ ਰਿਪੋਰਟ ਕਰਨਾ ਹੁੰਦਾ। ਜੇ ਉੱਥੇ ਤੁਸੀਂ ਰਿਪੋਰਟ ਨਹੀਂ ਕਰਦੇ ਤਾਂ ਸੀਟ ਕੈਂਸਲ ਹੋ ਜਾਂਦੀ ਹੈ।
ਜੀ, ਤੇ ਫਿਰ ਦਾਖਲੇ ਲਈ ਕੋਈ ਇਮਤਿਹਾਨ ਵੀ ਹੁੰਦਾ ਹੈ ਜਾਂ ਫਿਰ ਉਹਨਾਂ ਮੈਰਿਟ ਦੇ ਆਧਾਰ 10ਵੀਂ ਦੇ ਨੰਬਰ ਨੇ ਜਾਂ ਪਲੱਸ 2 ਦੇ ਨੰਬਰ ਨੇ, ਉਹਨਾਂ ਦੇ ਆਧਾਰ ਤੇ ਐਡਮਿਸ਼ਨ ਦਿੱਤੀ ਜਾਂਦੀ ਹੈ?
ਹਾਂ, ਕੁਝ ਸਾਲ ਪਹਿਲਾਂ, ਕੋਈ 7-8 ਸਾਲ ਪਹਿਲਾਂ ਐਗਜ਼ਾਮ ਹੁੰਦਾ ਸੀ ਇਹਦਾ, ਜਿਸ ਨੂੰ JET ਕਿਹਾ ਜਾਂਦਾ, ਜੁਆਇੰਟ ਐਂਟਰੈਂਸ ਟੈਸਟ।
ਜੀ। ਹੂੰ
ਪਰ ਹੁਣ ਕਿਉਂਕਿ ਦਾਖਲੇ ਹਮੇਸ਼ਾ ਘਟ ਰਹੇ ਨੇ, ਤਾਂ ਉਸ ਕਰਕੇ ਉਹਨਾਂ ਨੇ ਕੀ ਕੀਤਾ ਕਿ ਫਿਲਹਾਲ ਇਸ ਨੂੰ ਵੇਵ ਆਫ ਕੀਤਾ। 10ਵੀਂ ਦੀ ਮੈਰਿਟ, ਜਿਹੜੇ 10ਵੀਂ ਦੇ ਮੈਂ ਦੱਸਿਆ ਜਿਹੜੇ ਸਭੇ, ਉਹਦੇ ਮੈਰਿਟ ਦੇ ਬੇਸ ਤੇ ਦਾਖਲੇ ਹੁੰਦੇ। ਇਸ ਟਾਈਮ ਕੋਈ ਐਗਜ਼ਾਮ ਨਹੀਂ ਹੁੰਦਾ, ਜੋ 10ਵੀਂ ਦੀ ਮੈਰਿਟ ਆਉਂਦੀ ਉਹਦੇ ਬੇਸ ਤੇ ਐਡਮਿਸ਼ਨ ਹੁੰਦੀ ਹੈ।
ਜੀ, ਅੱਛਾ, ਤੁਸੀਂ 10ਵੀਂ ਦੀ ਵੀ ਗੱਲ ਕੀਤੀ ਹੈ, ਪਲੱਸ 2 ਦੀ ਵੀ ਗੱਲ ਕੀਤੀ ਹੈ, ਤਾਂ ਜਿਹੜੇ ਪਲੱਸ 2 ਤੋਂ ਬਾਅਦ ਕਿਹੜੇ ਕਿਹੜੇ ਕੋਰਸ ਨੇ ਜਿਹੜੇ ਕਿ ਪੋਲੀਟੈਕਨਿਕ ਦੇ ਵਿੱਚ ਪਲੱਸ 2 ਬੇਸਿਕ ਯੋਗਤਾ ਜਿਨ੍ਹਾਂ ਲਈ ਜ਼ਰੂਰੀ ਹੈ?
ਇੱਕ ਬਹੁਤ ਹੀ ਵਧੀਆ ਸਵਾਲ ਤੁਸੀਂ ਕੀਤਾ ਹੈ। ਪੇਰੈਂਟਸ ਮੇਰੇ ਕੋਲ ਬੜੇ ਆਉਂਦੇ ਆ, ਕਿਉਂਕਿ ਪੋਲੀਟੈਕਨਿਕ 10ਵੀਂ ਤੋਂ ਬਾਅਦ ਵੀ ਜਾ ਸਕਦੇ ਆ, ਪਲੱਸ 2 ਤੋਂ ਬਾਅਦ ਵੀ ਜਾ ਸਕਦੇ ਆ।
ਬਿਲਕੁਲ, ਹਾਂਜੀ।
ਤਾਂ ਇਹ ਪੁੱਛਦੇ ਹੁੰਦੇ ਵੀ ਕਿਹੜਾ ਰਸਤਾ ਸਹੀ ਹੈ। ਤਾਂ ਮੈਂ ਦੇਖੋ ਕਹਿੰਦਾ ਦੋਨੇ ਹੀ ਰਸਤੇ ਸਹੀ ਆਪਣੀ ਆਪਣੀ ਥਾਂ, ਲੇਕਿਨ ਮੈਂ ਹਮੇਸ਼ਾ ਕਹਿੰਦਾ ਕਿ 10ਵੀਂ ਤੋਂ ਕਰਕੇ ਜਦੋਂ ਬੱਚਾ ਕਰਦਾ ਤਾਂ 3 ਸਾਲ ਦੇ ਵਿੱਚ ਡਿਪਲੋਮਾ ਪੂਰਾ ਹੋ ਜਾਂਦਾ। ਅਗਰ ਤੁਸੀਂ 12ਵੀਂ ਤੋਂ ਬਾਅਦ ਆਉਂਦੇ ਹੋ, ਜਿਨ੍ਹਾਂ ਦੀ ਪਲੱਸ 2, ਜਿਨ੍ਹਾਂ ਕੋਲ ਨਾਨ ਮੈਡੀਕਲ ਹੈ, ਉਹਨੂੰ 1 ਸਾਲ ਦੀ ਛੋਟ ਹੁੰਦੀ ਹੈ, ਉਹਨਾਂ ਵਾਸਤੇ 2 ਸਾਲ ਦਾ ਕੋਰਸ ਰਹਿ ਜਾਂਦਾ। ਤਾਂ 10ਵੀਂ ਤੋਂ ਬਾਅਦ 2 ਸਾਲ ਪਲੱਸ 1 ਪਲੱਸ 2 ਤੇ 2 ਸਾਲ ਤੁਸੀਂ ਇਹ ਵੀ ਹੋ ਗਏ, ਤਾਂ 4, 1 ਸਾਲ ਤਾਂ ਜ਼ਿਆਦਾ ਲੱਗਦਾ। ਦੂਸਰਾ ਪਲੱਸ 1 ਪਲੱਸ 2 ਦਾ ਪ੍ਰੈਸ਼ਰ, ਜਦੋਂ ਬੱਚੇ ਜਾਂਦੇ ਆ, ਉਹ ਸਾਇੰਸ ਪੜ੍ਹਦੇ ਆ, ਟਿਊਸ਼ਨਾਂ ਰੱਖਦੇ ਆ, ਬੜਾ ਪ੍ਰੈਸ਼ਰ ਮਾਈਂਡ ਤੇ ਹੁੰਦਾ। ਸੋ ਇਹ ਇੱਕ ਬਹੁਤ ਸੁਖਾਲਾ ਰਸਤਾ ਹੈ ਕਿ ਜਦ 10ਵੀਂ ਤੋਂ ਬਾਅਦ ਡਿਪਲੋਮੇ 'ਚ ਆ ਜਾਈਏ, ਡਿਪਲੋਮੇ 'ਚ ਤੋਂ ਬਾਅਦ ਸਿੱਧੇ ਸੈਕੰਡ ਈਅਰ 'ਚ ਸੀਟ ਮਿਲ ਜਾਣੀ ਹੈ ਬੀਟੈਕ ਵਿੱਚ। ਸੈਕੰਡ ਈਅਰ 'ਚ ਸੀਟ ਮਿਲ ਜਾਣੀ ਹੈ ਅੱਗੇ ਜਾ ਕੇ, ਉਹਨਾਂ ਵਾਸਤੇ ਵੀ ਫਾਇਦਾ। ਜੇ ਬੱਚੇ ਨੇ ਡਿਪਲੋਮਾ ਕੀਤਾ ਹੁੰਦਾ, ਉਸ ਨੂੰ 1 ਸਾਲ ਮਾਫ ਹੁੰਦਾ ਡਿਗਰੀ ਵਾਸਤੇ ਵੀ। ਤਾਂ ਉੱਥੇ ਜਾਂਦੇ, ਉੱਥੇ 3 ਸਾਲ ਲੱਗਣੇ ਉਹਨਾਂ ਦਾ। ਤੇ ਇਹ ਰਸਤੇ 'ਚੋਂ ਬੱਚੇ ਟੌਪਰ ਰਹਿੰਦੇ ਆ, ਕਿਉਂਕਿ ਉਹਨਾਂ ਨੇ ਪਹਿਲੇ ਸਬਜੈਕਟ ਪੜ੍ਹੇ ਹੁੰਦੇ ਆ, ਸਿਰਫ ਵਿਸਥਾਰ ਦੀ ਲੋੜ ਹੁੰਦੀ ਹੈ, ਉਹ ਬੀਟੈਕ 'ਚ ਜਾ ਕੇ ਕਰਦੇ ਨੇ। ਸੋ ਮੈਂ ਹਮੇਸ਼ਾ ਉਹਨਾਂ ਨੂੰ ਗਾਈਡ ਕਰਦਾ ਕਿ ਅਗਰ ਉਹਨਾਂ ਨੇ ਇੰਜੀਨੀਅਰਿੰਗ ਕਰਨੀ ਹੈ ਤਾਂ ਥਰੂ ਪੋਲੀਟੈਕਨਿਕ ਕੀਤੀ ਜਾਵੇ, ਜਿਸ ਨੂੰ ਲੀਟ ਐਂਟਰੀ ਕਹਿੰਦੇ ਆ। ਇਹਦੇ ਨਾਲ ਬੱਚੇ ਨੂੰ ਪ੍ਰੈਕਟੀਕਲੀ ਵੀ ਸਾਊਂਡ ਹੋ ਜਾਂਦੇ ਆ। ਹੁਣ ਕਈ ਜਗ੍ਹਾ ਤੋਂ ਕੰਪਨੀਆਂ ਮੰਗਦੀਆਂ, ਅਸੀਂ ਉਹ ਬੱਚੇ ਲੈਣੇ ਆ ਜਿਹੜੇ ਨੇ ਡਿਪਲੋਮਾ ਪਹਿਲਾਂ ਕੀਤਾ ਤੇ ਬੀਟੈਕ ਬਾਅਦ ਚ ਕੀਤੀ ਹੈ, ਕਿਉਂਕਿ ਉਹ ਪ੍ਰੈਕਟੀਕਲੀ ਬਹੁਤ ਸਾਊਂਡ ਹੁੰਦੇ। ਜਿਹੜੇ ਬੀਟੈਕ ਦੇ ਬੱਚੇ ਹੁੰਦੇ, ਉਹਨਾਂ ਨੂੰ ਪ੍ਰੈਕਟੀਕਲੀ ਇੰਨੇ ਸਾਊਂਡ ਨਹੀਂ ਹੁੰਦੇ, ਉਹਨਾਂ ਨੇ ਥਿਊਰੀ ਪਾਰਟ ਜ਼ਿਆਦਾ ਕੀਤਾ।
ਜੀ, ਤਾਂ ਬਹੁਤ ਸਾਰੇ ਬੱਚੇ ਹੋਣਗੇ ਜਿਹੜੇ ਕਿ ਪੋਲੀਟੈਕਨਿਕ ਕਰਨ ਤੋਂ ਬਾਅਦ ਜਿਹੜੇ ਬੀਟੈਕ ਦੇ ਵਿੱਚ ਐਡਮਿਸ਼ਨ ਲੈਂਦੇ ਹੋਣਗੇ, ਤਾਂ ਉਹਨਾਂ ਦਾ ਫਿਰ ਬੀਟੈਕ ਦੇ ਵਿੱਚ ਜਾਣ ਦਾ ਕੀ ਰਸਤਾ ਹੁੰਦਾ? ਇੱਕ ਸਾਲ ਦਾ ਉਹਨਾਂ ਨੂੰ ਜਿਹੜੀ ਛੂਟ ਮਿਲਦੀ ਹੈ, ਤੇ ਕੀ ਉਹਨਾਂ ਦੇ ਐਡਮਿਸ਼ਨ ਦੇ ਵਿੱਚ ਹੋਰ ਵੀ ਕੋਈ ਰਿਲੈਕਸੇਸ਼ਨ ਮਿਲਦੀ ਹੈ ਜਦੋਂ ਬੀਟੈਕ 'ਚ ਜਾਂਦੇ ਨੇ ਉਹ?
ਹਾਂਜੀ, ਜਦੋਂ ਡਿਪਲੋਮੇ ਦੇ ਮੈਰਿਟ ਦੇ ਬੇਸ ਤੇ ਬਣਦਾ, ਜਦੋਂ ਡਿਪਲੋਮਾ ਉਹਦਾ ਕੰਪਲੀਟ ਹੋ ਜਾਂਦਾ ਪੋਲੀਟੈਕਨਿਕ ਵਿੱਚ, ਤੇ ਉਹ ਜਿੰਨੇ ਨੰਬਰ ਉਹਦੇ ਬੇਸ ਤੇ ਸਾਰੇ ਹੀ ਕਾਲਜਾਂ ਵਿੱਚ ਸੀਟਾਂ ਰੱਖੀਆਂ ਹੋਈਆਂ, ਜਿਹਨੂੰ ਕਹਿੰਦੇ ਆ ਲੈਟਰਲ ਐਂਟਰੀ ਟੈਸਟ। ਹਰ ਇੱਕ ਸਬਜੈਕਟ ਦੀਆਂ ਸੀਟਾਂ ਉੱਤੇ ਹੈਗੀਆਂ, ਤਾਂ ਬੱਚੇ ਅਪਲਾਈ ਕਰਦੇ ਨੇ। ਭਾਵੇਂ ਉਹ ਸੀਟਾਂ ਲਿਮਟਿਡ ਹੁੰਦੀਆਂ, ਪਰ ਜਿਹੜੇ ਬੱਚੇ ਜਾਣਾ ਚਾਹੁੰਦੇ ਉਹਨਾਂ ਵਾਸਤੇ ਸੀਟ ਉਪਲਬਧ ਹੋ ਜਾਂਦੀ ਹੈ। ਤਾਂ ਫਿਰ ਜਦੋਂ ਉੱਥੇ ਜਾਂਦੇ ਤੇ 1 ਸਾਲ ਲਈ ਉਹਨਾਂ ਲਈ ਪੂਰੀ ਮਾਫ ਹੁੰਦਾ, ਤਾਂ 3 ਸਾਲ ਕਰਦੇ ਆ। ਲੇਕਿਨ ਕਿਉਂਕਿ ਬੱਚਿਆਂ ਨੇ ਸਿਲੇਬਸ ਪਹਿਲਾਂ ਹੀ ਕੀਤਾ ਹੁੰਦਾ ਜਾਂ ਇਹਨਾਂ ਨੇ ਸਟੱਡੀ ਕੀਤੀ ਹੁੰਦੀ ਹੈ, ਇਹ ਬੱਚੇ ਹਮੇਸ਼ਾ ਲੀਡ ਕਰਦੇ ਆ, ਉਸ ਤੋਂ ਬਾਅਦ ਉਹ ਟੌਪਰ ਬਣ ਕੇ ਨਿਕਲਦੇ ਨੇ। ਸੋ ਇਹ ਰਸਤਾ ਮੈਂ ਹਮੇਸ਼ਾ ਬੱਚਿਆਂ ਨੂੰ, ਪੇਰੈਂਟਸ ਨੂੰ ਕਹਿੰਦਾ ਪ੍ਰੈਫਰ ਕੀਤਾ ਜਾਵੇ।
ਮਤਲਬ ਜੇ ਕਿਸੇ ਵਿਦਿਆਰਥੀ ਨੇ ਪਹਿਲਾਂ ਹੀ ਸੋਚਿਆ ਹੋਵੇ ਕਿ ਉਹਨੇ ਇੰਜੀਨੀਅਰਿੰਗ ਦੇ ਵਿੱਚ ਜਾਣਾ ਜਾਂ ਤਕਨੀਕੀ ਸਿੱਖਿਆ ਦੇ ਖੇਤਰ 'ਚ ਹੀ ਜਾਣਾ, ਤਾਂ ਬੈਸਟ ਹੈ ਕਿ ਪਲੱਸ 1 ਪਲੱਸ 2 ਕਰਨ ਦੀ ਬਜਾਏ ਉਹ ਪਹਿਲਾਂ ਪੋਲੀਟੈਕਨਿਕ 'ਚ ਜਾਵੇ, ਫਿਰ ਉੱਥੋਂ ਇੰਜੀਨੀਅਰਿੰਗ ਦੇ ਵਿੱਚ ਚਲਾ ਜਾਏ। ਤੇ ਮੇਰਾ ਖਿਆਲ ਹੈ ਡਾਕਟਰ ਸਾਹਿਬ, ਇੱਥੇ ਇਹ ਵੀ ਤਾਂ ਫਾਇਦਾ ਹੁੰਦਾ ਹੋਏਗਾ ਨਾ, ਜੇਕਰ ਵਿਚਕਾਰ ਉਹਨੂੰ ਕਿਤੇ ਆਪਣੇ ਘਰੇਲੂ ਹਾਲਾਤ ਕਰਕੇ ਕਿਤੇ ਜੌਬ ਕਰਨੀ ਪਈ, ਤਾਂ ਮੇਰਾ ਖਿਆਲ ਇਹ ਵੀ ਫਾਇਦਾ ਹੁੰਦਾ ਹੋਣਾ।
ਹਾਂ, ਜੌਬ ਕਰਨੀ ਪਈ ਤਾਂ ਪੋਲੀਟੈਕਨਿਕ ਤੋਂ ਬਾਅਦ ਪਹਿਲਾਂ ਜੌਬ ਕਰ ਸਕਦਾ।
ਜੀ ਜੀ
ਅੱਜ ਕੱਲ੍ਹ ਕਿਉਂਕਿ ਨਵੀਂ ਐਜੂਕੇਸ਼ਨ ਪਾਲਿਸੀ ਨੇ ਕਿਹਾ ਵੀ ਕਦੋਂ ਮਰਜ਼ੀ ਤੁਸੀਂ ਜਾ ਸਕਦੇ ਹੋ, ਐਡਮਿਸ਼ਨ ਦੁਬਾਰਾ ਮਿਲ ਸਕਦੀ ਹੈ। ਤਾਂ ਉਹ ਪੋਲੀਟੈਕਨਿਕ ਦੇ ਬੇਸ 'ਤੇ ਉਹਨੂੰ ਨੌਕਰੀ ਮਿਲ ਜਾਣੀ ਹੈ। ਉਹ 2-3 ਸਾਲ ਕਰੇ, ਜਦੋਂ ਹਾਲਾਤ ਲੱਗਦਾ ਠੀਕ ਹੋ ਗਏ, ਉਹ ਬੀਟੈਕ 'ਚ ਜਾ ਸਕਦਾ।
ਬੀਟੈਕ 'ਚ ਜਾ ਸਕਦਾ। ਅੱਛਾ, ਇਹ ਇੱਕ ਹੋਰ ਤੁਸੀਂ ਮੈਨੂੰ ਦੱਸੋ ਕਿ ਜਿਹੜੇ ਬੱਚੇ ਪਲੱਸ 2 ਤੋਂ ਬਾਅਦ ਜਾਂਦੇ ਨੇ ਤਾਂ ਪਲੱਸ 2 ਦੇ ਵਿੱਚ ਜਿਹੜੇ ਕਿਹੜੇ ਸਬਜੈਕਟ ਪੜ੍ਹੇ ਹੋਣੇ ਚਾਹੀਦੇ? ਕੀ ਨਾਨ ਮੈਡੀਕਲ ਹੋਣਾ ਹੀ ਜ਼ਰੂਰੀ ਹੈ?
ਨਾਨ ਮੈਡੀਕਲ ਤਾਂ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਕਮਰਸ ਜਾਂ ਆਰਟਸ ਲਿਆ ਤਾਂ ਉਹਨੂੰ ਪੋਲੀਟੈਕਨਿਕ ਵਿੱਚ ਜਿਹੜਾ 1 ਸਾਲ ਦੀ ਛੋਟ ਮਿਲਦੀ, ਉਹ ਨਹੀਂ ਮਿਲਣੀ, ਉਹਨੂੰ ਪਹਿਲੇ ਸਾਲ 'ਚ ਹੀ ਦਾਖਲਾ ਮਿਲੇਗਾ,
ਉਹ ਨਹੀਂ ਮਿਲਣੀ, 10ਵੀਂ ਹੀ ਜਿਹੜੀ ਉਹਦੀ ਬੇਸਿਕ ਯੋਗਤਾ ਗਿਣੀ ਜਾਏਗੀ।
ਮਿਲੀ ਜਾਏਗੀ।
ਜੀ।
ਪਲੱਸ 2 ਨਾਨ ਮੈਡੀਕਲ ਹੋਣਾ ਬੇਹੱਦ ਜ਼ਰੂਰੀ ਹੈ। ਸਿਰਫ ਜਿਹੜਾ ਫਾਰਮੇਸੀ ਦਾ ਡਿਪਲੋਮਾ ਹੈ, ਜਿਹਦੇ 'ਚ ਮੈਡੀਕਲ ਵੀ ਲੈ ਲੈਂਦੇ ਆ ਤੇ ਨਾਨ ਮੈਡੀਕਲ ਵੀ ਲੈ ਲੈਂਦੇ।
ਅੱਛਾ ਜੀ ਜੀ। ਅੱਛਾ, ਇੱਕ ਚੀਜ਼ ਹੋਰ ਦੱਸੋ ਕਿ ਜਿਵੇਂ ਕਿ ਤੁਸੀਂ ਦੱਸਿਆ ਕਿ ਪੋਲੀਟੈਕਨਿਕ ਕਰਨ ਤੋਂ ਬਾਅਦ ਬੀਟੈਕ ਦੇ ਵਿੱਚ ਜਿਹੜੀ ਐਡਮਿਸ਼ਨ ਮਿਲ ਜਾਂਦੀ ਹੈ, ਬੱਚੇ ਦਾ ਕੋਈ ਗੈਪ ਦਾ ਵੀ ਕੋਈ ਸਮੱਸਿਆ ਇੱਥੇ ਆ ਸਕਦੀ ਹੈ ਕਿ ਉਹਨੇ ਸਾਲ ਦਾ ਜਾਂ ਇਸ ਤੋਂ ਵੱਧ ਗੈਪ ਨਹੀਂ ਹੋਣਾ ਚਾਹੀਦਾ, ਜਾਂ ਫਿਰ 2 ਸਾਲ ਦਾ ਗੈਪ ਕਿਸੇ ਦਾ ਹੋ ਗਿਆ ਤਾਂ ਫਿਰ ਵੀ ਐਡਮਿਸ਼ਨ ਉਹਨੂੰ ਮਿਲ ਸਕਦੀ ਹੈ?
ਨਹੀਂ, ਇਹਦੇ 'ਚ ਕੋਈ ਫਿਰ ਵੀ ਮਿਲ ਸਕਦੀ ਹੈ, ਇਹਦੇ 'ਚ ਕੋਈ ਹੈ।
ਜੀ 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 ਜੀ। ਅੱਛਾ, ਥੋੜ੍ਹਾ ਜਿਹਾ ਤੁਸੀਂ ਪਹਿਲਾਂ ਜਿਵੇਂ ਗੱਲ ਕਰ ਰਹੇ ਸੀ ਕਿ ਮਈ ਤੋਂ ਸਟਾਰਟ ਹੁੰਦਾ ਜਿਹੜਾ ਦਾਖਲੇ ਦਾ ਜਿਹੜਾ ਪੂਰਾ ਪ੍ਰੋਸੈਸ ਹੈ, ਥੋੜ੍ਹਾ ਜਿਹਾ ਉਸ ਪ੍ਰੋਸੈਸ ਬਾਰੇ ਦੱਸੋ ਕਿ ਕਦੋਂ ਐਗਜ਼ੈਕਟ ਡੇਟਸ ਕਦੋਂ ਹੁੰਦੀਆਂ ਨੇ ਤੇ ਕੀ ਤਰੀਕਾ ਹੁੰਦਾ ਅਪਲਾਈ ਕਰਨ ਦਾ?
ਮਈ ਦੇ ਐਂਡ ਵਿੱਚ ਨਾ, last week of May, last week of May ਦੇ ਵਿੱਚ ਇੱਕ ਨੋਟੀਫਿਕੇਸ਼ਨ ਆਉਂਦੀ ਹੈ।
ਜੀ। ਹੂੰ।
ਉਸ ਨੋਟੀਫਿਕੇਸ਼ਨ ਹੁੰਦਾ ਵੀ ਜਿਹੜੇ ਬੱਚੇ ਪੋਲੀਟੈਕਨਿਕ 'ਚ ਐਡਮਿਸ਼ਨ ਲੈਣਾ ਚਾਹੁੰਦੇ ਆ, ਉਹ ਇਸ ਸਾਈਟ 'ਤੇ ਜਾ ਕੇ, ਸਾਈਟ ਹੈ www.punjabtecd.com, ਇਸ ਸਾਈਟ 'ਤੇ ਉੱਤੇ ਜਾ ਕੇ ਉਹ ਦਾਖਲਾ ਪੋਰਟਲ ਖੁੱਲ੍ਹ ਜਾਂਦਾ।
ਜੀ।
ਉਹ ਘਰੇ ਬੈਠ ਕੇ ਵੀ ਕਰ ਸਕਦੇ ਆ, ਉਹ ਕਿਸੇ ਪੋਲੀਟੈਕਨਿਕ ਜਾ ਕੇ ਵੀ, ਕਿਉਂਕਿ ਉਹਨਾਂ ਦੇ ਵੀ ਕਾਉਂਸਲਿੰਗ ਸੈੱਲ ਬਣੇ ਹੁੰਦੇ ਆ, ਉੱਥੇ ਵੀ ਰਜਿਸਟਰ ਹੋ ਸਕਦੀ ਹੈ।
ਹੂੰ।
ਉਹ ਬੱਚੇ ਰਜਿਸਟਰ ਕਰਾਉਂਦੇ ਕਿ ਮੈਂ ਆਹ ਨੇਮ ਹੈ ਮੇਰਾ ਆਹ ਹੈ, ਅਤੇ ਉਸ ਵੇਲੇ ਤੱਕ ਰਿਜ਼ਲਟ ਨਹੀਂ ਆਇਆ ਹੁੰਦਾ, ਲੇਕਿਨ ਉਹ ਰਜਿਸਟ੍ਰੇਸ਼ਨ ਪਹਿਲਾਂ ਹੋ ਜਾਣੀ ਹੈ। ਉਹਦੀ ਬਹੁਤ ਨੋਮੀਨਲ ਜਿਹੀ ਫੀਸ ਹੁੰਦੀ ਹੈ, ਉਹ ਨੋਮੀਨਲ ਫੀਸ ਜਮ੍ਹਾਂ ਕਰਾ ਕੇ ਰਜਿਸਟਰ ਹੋ ਜਾਂਦੇ ਆ। ਜਦੋਂ ਬੱਚੇ ਰਜਿਸਟਰ ਹੋ ਜਾਂਦੇ ਆ, ਉਸ ਤੋਂ ਬਾਅਦ ਫਿਰ ਨੋਟੀਫਿਕੇਸ਼ਨ ਆਉਂਦੀ ਹੈ ਵੀ ਹੁਣ ਤੁਸੀਂ ਰਿਜ਼ਲਟ ਆਉਣ ਤੋਂ ਬਾਅਦ ਵੀ ਤੁਸੀਂ ਸਰਟੀਫਿਕੇਟ upload ਕਰਨੇ। ਉਹ ਬੱਚੇ ਆਪਣੇ ਸਰਟੀਫਿਕੇਟ upload ਕਰਦੇ, ਉਹ ਵੈਰੀਫਾਈ ਹੁੰਦੇ ਉੱਥੋਂ।
ਜੀ ਜੀ। ਹੂੰ।
ਵੈਰੀਫਾਈ ਜਦੋਂ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ ਆਉਂਦੀ ਚੁਆਇਸ ਫਿਲਿੰਗ।
ਹੂੰ।
ਫਿਰ ਤੁਸੀਂ ਕਿਸ ਪੋਲੀਟੈਕਨਿਕ ਜਾਣਾ, ਕਿਸੇ ਨੇ ਕੋਈ ਲੁਧਿਆਣੇ ਦੇ ਪੋਲੀਟੈਕਨਿਕ ਜਾਣਾ, ਕਿਸੇ ਨੇ jalandhar ਜਾਣਾ, ਕਿਸੇ ਹੁਸ਼ਿਆਰਪੁਰ ਜਾਣਾ, ਉਸ ਪੋਲੀਟੈਕਨਿਕ ਦਾ ਨਾਮ ਭਰਦੇ ਆ।
ਹੂੰ।
ਫਿਰ ਬ੍ਰਾਂਚ ਵੀ ਭਰਨੀ ਹੁੰਦੀ ਹੈ ਵੀ ਮੈਂ ਕੰਪਿਊਟਰ ਸਾਇੰਸ ਲੈਣੀ ਹੈ, ਇਲੈਕਟ੍ਰੋਨਿਕਸ ਲੈਣੀ ਹੈ, ਸਿਵਲ ਲੈਣੀ ਹੈ, ਮਕੈਨੀਕਲ ਲੈਣੀ ਹੈ, ਉਹ ਲੈਣੀ।
ਹੂੰ।
ਹੁਣ ਜੇ ਤਾਂ ਓਨੇ ਨੰਬਰ ਉਹਦੇ ਬੱਚੇ ਦੇ ਹੈ ਤਾਂ ਪਹਿਲੀ ਚੁਆਇਸ ਮਿਲ ਜਾਂਦੀ, ਨਹੀਂ ਉਹਨੂੰ ਸੈਕੰਡ ਚੁਆਇਸ ਮਿਲ ਜਾਂਦੀ, ਥਰਡ ਚੁਆਇਸ ਜਿਹੜੀ ਉਹਦੀ ਮਿਲ ਜਾਂਦੀ ਹੈ।
ਹੂੰ।
ਉਸ ਤੋਂ ਬਾਅਦ ਬੱਚੇ ਉੱਥੇ ਰਿਪੋਰਟ ਕਰਦੇ ਆ।
ਹੂੰ।
ਬੱਚਿਆਂ ਨੂੰ 3-4 ਦਿਨ ਦਿੰਦੇ ਆ ਰਿਪੋਰਟ ਕਰਕੇ, ਅਤੇ ਫੀਸ ਜਮ੍ਹਾਂ ਕਰਾਉਣੀ ਹੁੰਦੀ ਹੈ। ਉਹ ਬੱਚੇ ਉੱਥੇ ਰਿਪੋਰਟ ਕਰ ਲੈਂਦੇ। ਜੇ ਬੱਚੇ ਉਹ ਨਹੀਂ ਰਿਪੋਰਟ ਕਰਦਾ ਤਾਂ ਉਹ ਸੀਟ ਅਗਲੇ ਬੱਚੇ ਨੂੰ ਅਲਾਟ ਹੋ ਜਾਂਦੀ ਹੈ। ਸੋ ਇੱਕ ਸੈਂਟਰਲ ਪ੍ਰਣਾਲੀ ਜਿਹੜੀ ਬੜੀ ਪਾਰਦਰਸ਼ੀ ਹੈ, ਇਹਦੇ 'ਚ ਬੜੀ ਟਰਾਂਸਪੇਰੈਂਸੀ, ਇਹਦੇ 'ਚ ਕੋਈ ਨਹੀਂ, ਬੱਚੇ ਆਪਣੇ ਮਾਰਕਸ ਖੁਦ ਘਰ ਬੈਠ ਕੇ ਵੀ upload ਕਰ ਸਕਦੇ, ਉਹ ਕਿਸੇ ਸੈਂਟਰ 'ਚ ਜਾ ਕੇ ਵੀ upload ਕਰ ਸਕਦੇ।
ਜੀ। ਹੂੰ ਹੂੰ ਹੂੰ। ਜੀ। ਅੱਛਾ, ਇਹ ਜਿਹੜੇ ਤਰੀਕਾ ਹੈ ਜਿਹੜਾ ਐਡਮਿਸ਼ਨ ਦਾ ਪ੍ਰੋਸੀਜਰ ਹੈ, ਕੀ ਇਹ ਪ੍ਰਾਈਵੇਟ ਕਾਲਜਸ ਦੇ ਲਈ ਵੀ ਇੱਕੋ ਹੀ ਹੈ ਜਾਂ ਗਵਰਨਮੈਂਟ ਕਾਲਜਸ, ਏਡਡ ਕਾਲਜਸ?
ਇਹ ਸਾਰਿਆਂ ਲਈ ਇੱਕੋ ਹੀ ਹੈ, ਚਾਹੇ ਕਿਸੇ ਵੀ ਹੈਗਾ, ਉਹ ਇੱਕੋ ਹੀ ਪੋਰਟਲ 'ਤੇ upload ਹੋਣਗੇ।
ਇੱਕੋ ਹੀ ਹੈ? ਜੀ, ਠੀਕ ਹੈ। ਤੇ ਅੱਛਾ, ਇੱਕ ਹੋਰ ਚੀਜ਼ ਜਿਹੜੀ ਤਕਨੀਕੀ ਸਿੱਖਿਆ ਦੇ ਨਾਲ ਆਮ ਤੌਰ 'ਤੇ ਕਹੀ ਜਾਂਦੀ ਹੈ ਕਿ ਮੁੰਡੇ ਨੇ ਜਿਹੜੇ ਜ਼ਿਆਦਾ ਜਾਂਦੇ ਨੇ ਟੈਕਨੀਕਲ ਐਜੂਕੇਸ਼ਨ ਦੇ ਵਿੱਚ, ਤੇ ਆਮ ਤੌਰ 'ਤੇ ਸਮਝਿਆ ਵੀ ਜਾਂਦਾ ਹੈ ਕਿ ਮੁੰਡਿਆਂ ਲਈ ਜ਼ਿਆਦਾ ਢੁਕਵੀਂ ਹੈ, ਕੀ ਇਹ ਗੱਲ ਕਿੰਨੀ ਕੁ ਸਹੀ ਹੈ? ਪਹਿਲਾਂ ਤਾਂ ਇਹ ਮੈਂ ਪੁੱਛਣਾ ਚਾਹੁੰਦਾ। ਫਿਰ ਦੂਜੇ ਨੰਬਰ 'ਤੇ ਇਹ ਵੀ ਹੈ ਕਿ ਕੋਈ ਇਹੋ ਜਿਹੇ ਵੀ ਵਿਸ਼ੇਸ਼ ਤੌਰ 'ਤੇ ਕੋਰਸਿਸ ਹੈਗੇ ਜਿਹੜੇ ਕਿ ਕੁੜੀਆਂ ਖਾਸ ਤੌਰ 'ਤੇ ਕਰ ਸਕਣ?
Imtiaz ਜੀ, ਜਦੋਂ ਅਸੀਂ ਸਟੈਟਿਸਟਿਕ ਦੇਖਦੇ ਹਾਂ, ਆਪਾਂ ਅੰਕੜੇ ਦੇਖਦੇ ਹਾਂ, ਤਾਂ ਅਜੇ ਵੀ 15 ਤੋਂ 20% ਹੀ ਲੜਕੀਆਂ ਹਿੰਦੁਸਤਾਨ ਦੇ ਵਿੱਚ ਟੈਕਨੀਕਲ ਸਿੱਖਿਆ ਆਉਂਦੀਆਂ ਨੇ।
ਹੂੰ।
ਬਾਕੀ ਸਾਰਾ ਜਿਹੜਾ ਆਕਾਸ਼ ਹੈ, ਉਹ ਲੜਕੀਆਂ ਨੇ ਮੱਲਿਆ ਹੋਇਆ।
ਜੀ। ਹੂੰ ਹੂੰ ਹੂੰ
ਪਰ ਬੜੀ ਹੈਰਾਨ ਕਰਦੀ ਹੈ ਚੀਜ਼ ਵੀ ਜਿੰਨੀ ਉਹ 15-20% ਵੀ ਆਉਂਦੀ ਹੈ, ਜਦੋਂ ਪਲੇਸਮੈਂਟ ਦੀ ਗੱਲ ਹੁੰਦੀ ਹੈ, ਚੋਣ ਦੀ ਗੱਲ ਹੁੰਦੀ ਹੈ, ਉਹ ਲੜਕੀਆਂ 70 ਤੋਂ 80% ਜ਼ਿਆਦਾ ਬਾਜੀ ਮਾਰ ਜਾਂਦੀਆਂ।
ਹਾਂ। ਅੱਛਾ।
ਸੋ ਮੈਂ ਇਹ ਕਹਿੰਦਾ ਵੀ ਅੱਜ ਅੱਗੇ ਸਾਨੂੰ ਹੁੰਦਾ ਵੀ ਲੜਕੀਆਂ ਜਿਹੜੀਆਂ ਨਾ, ਉਹ ਜਾਂ ਉਹਨਾਂ ਨੇ ਇਲੈਕਟ੍ਰੋਨਿਕਸ ਲੈਣੀ ਹੈ ਜਾਂ ਕੰਪਿਊਟਰ ਲੈਣੀ ਜਾਂ ਇਲੈਕਟ੍ਰੀਕਲ ਆਰਕੀਟੈਕਚਰ, ਬੜਾ ਲਿਮਟਿਡ ਜਿਹੇ ਫੀਲਡ ਜਾਂਦੇ।
ਹੂੰ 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 ਹੂੰ
ਅੱਜ ਕੱਲ੍ਹ ਮੈਂ ਹੈਰਾਨ ਹੁੰਦਾ ਵੀ ਲੜਕੀਆਂ ਮਕੈਨੀਕਲ ਵਿੱਚ ਵੀ ਜਾ ਰਹੀਆਂ, ਜਿੱਥੇ ਚਲੇ ਵੀ ਲੜਕੀ ਜਾ ਸਕਦੇ ਉੱਥੇ ਵੀ, ਕਿਉਂਕਿ ਹੈਵੀ ਕੰਮ ਕਰਨਾ ਪੈਂਦਾ।
ਹੂੰ
ਲੜਕੀਆਂ ਐਰੋਨੈਟੀਕਲ 'ਚ ਜਾ ਰਹੀਆਂ।
ਹੂੰ।
ਆਪਣੇ ਚੰਡੀਗੜ੍ਹ ਐਰੋਨੈਟੀਕਲ ਕਾਲਜ 'ਚ ਕਲਪਨਾ ਚਾਵਲਾ ਜੀ ਉੱਥੋਂ ਪੜ੍ਹ ਕੇ ਗਏ, ਜਿਹੜੇ ਪੁਲਾੜ ਯਾਤਰੀ ਬਣੇ ਸੀ।
ਜੀ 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 ਜੀ।
ਫਿਰ ਐਸਾ ਕੋਈ ਵੀ ਖੇਤਰ ਨਹੀਂ ਰਹਿ ਗਿਆ ਜਿੱਥੇ ਲੜਕੀਆਂ ਨਹੀਂ ਜਾ ਸਕਦੀਆਂ, ਹਰ ਇੱਕ ਖੇਤਰ ਵਿੱਚ ਲੜਕੀਆਂ ਜਾਂਦੀਆਂ।
ਹੂੰ
ਤੇ ਜੇ ਆਪਾਂ ਐਂਟਰਪ੍ਰੀਨਰਸ਼ਿਪ ਦੀ ਗੱਲ ਲਈਏ ਤਾਂ ਜੇ ਹਿੰਦੁਸਤਾਨ ਦੇ ਬੈਸਟ ਐਂਟਰਪ੍ਰੀਨਿਓਰਸ ਕੱਢੀਏ, ਉਹਦੇ ਵਿੱਚ ਵੀ ਇੰਦੂ ਜੈਨ, ਇੰਦਰਾ ਨੂਈ ਹੈ, ਕਿਰਨ ਮਜੂਮਦਾਰ ਹੈ, ਏਕਤਾ ਕਪੂਰ ਹੈ, ਚੰਦਾ ਕੋਚੜ ਹੈ, ਵੰਦਨਾ ਲੂਥਰਾ ਹੈ, ਇਹ ਸਾਰੇ ਨਾਂ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਵੀ ਔਰਤਾਂ ਹੁੰਦੇ ਹੋਏ ਇੱਕ ਸਫਲ ਐਂਟਰਪ੍ਰੀਨਿਓਰ ਬਣੇ ਹੈ।
ਹੂੰ
ਇਸੇ ਤਰ੍ਹਾਂ ਦਾ ਸੀਕ੍ਰੇਟ ਇੱਕ ਕਿਤਾਬ ਆਈ ਹੈ, ਬੜੀ ਪਪੂਲਰ ਹੈ ਵਰਲਡ 'ਚ, ਜਿਹਦੀਆਂ ਬਿਲੀਅਨਸ ਕਾਪੀ ਸੇਲ ਹੋਈਆਂ।
ਹੂੰ
ਰੋਂਡਾ ਬਿਰਨ ਆਸਟ੍ਰੇਲੀਅਨ ਫੀਮੇਲ ਆਥਰ ਹੈ, ਜਿਹੜੀ ਇੰਨੀ ਚਰਚਿਤ ਹੈ, ਉਹਨੇ ਕਿਹਾ।
ਹੂੰ।
ਇਸੇ ਤਰ੍ਹਾਂ ਜੇ.ਕੇ. ਰੋਲਿੰਗ, ਤੁਹਾਨੂੰ ਪਤਾ ਹੈਰੀ ਪੋਟਰ ਸੀਰੀਜ਼ ਹੈ, ਉਹ ਬਣਾਉਣ ਵਾਲੀ ਜੇ.ਕੇ., she is a British author.
ਜੀ ਜੀ।
So ਇਸ ਤਰ੍ਹਾਂ ਹਰ ਖੇਤਰ ਵਿੱਚ ਇਹ ਲੜਕੀਆਂ ਨੇ ਆਪਣੇ ਆਪ ਨੂੰ ਸਾਬਤ ਕੀਤਾ ਵੀ ਅਸੀਂ ਕਿਸੇ ਨੂੰ ਘੱਟ ਨਹੀਂ ਹੈ।
ਹੂੰ
ਹੁਣ ਤਕਨੀਕੀ ਸਿੱਖਿਆ ਦੇ ਖੇਤਰ ਵਿੱਚ ਵੀ ਸਾਡੇ ਕੋਲ ਹੁਣ ਕੰਪਨੀ ਆਉਂਦੀਆਂ, ਕਿਉਂਕਿ ਉਹ ਮਕੈਨੀਕਲ ਦੇ ਵਿੱਚ ਸਾਨੂੰ ਲੜਕੀਆਂ ਨਹੀਂ ਮਿਲਦੀਆਂ। ਮੈਨੂੰ ਕਹਿਣਗੇ ਫੋਨ ਕਰਕੇ, ਪ੍ਰਿੰਸੀਪਲ ਸਾਹਿਬ ਮਕੈਨੀਕਲ 'ਚ ਕਿੰਨੀਆਂ ਕੁ ਲੜਕੀਆਂ?
ਹੂੰ
ਮੈਂ ਕਹਾਂ ਦੋ ਹੈ।
ਹੂੰ।
ਉਹ ਸਾਨੂੰ ਭੇਜ ਦਿਓ, ਸਾਨੂੰ ਤਾਂ 15-20 ਚਾਹੀਦੀਆਂ, ਕਿਉਂਕਿ ਅੱਜ ਕੱਲ੍ਹ ਕੰਪਨੀਆਂ ਦੇ ਵਿੱਚ ਇੱਕ ਉਹ ਵੀ ਹੁੰਦਾ ਵੀ ਅਸੀਂ ਜੈਂਡਰ ਪੂਰਾ ਕਰਨਾ ਹੈ।
ਜੀ
ਇਹ ਹਰ ਜਗ੍ਹਾ ਕੰਪਨੀ ਦੇ ਕੁਝ ਰੂਲਸ ਰੈਗੂਲੇਸ਼ਨ ਆ ਵੀ ਅਸੀਂ ਉੱਥੇ ਇੰਨੀ ਲੜਕੀਆਂ ਹੋਣੀ ਚਾਹੀਦੀਆਂ, ਉਹ ਲੜਕੀਆਂ ਮਿਲਦੀਆਂ ਨਹੀਂ।
ਜੀ ਜੀ।
ਔਰ ਜੋ ਵੀ ਲੜਕੀ ਅਗਰ ਕਰੇਗੀ, ਉਹਨੂੰ ਫਟਾਫਟ ਪਲੇਸਮੈਂਟ ਮਿਲ ਜਾਂਦੀ।
ਹੂੰ ਹੂੰ ਹੂੰ। ਜੀ, ਮਤਲਬ ਕੁੜੀਆਂ ਲਈ ਬਹੁਤ ਜਿਹੜੀਆਂ ਉਜਵਲ ਜਿਹੜੀਆਂ ਸੰਭਾਵਨਾਵਾਂ ਨੇ, ਹਾਂ, ਉਜਵਲ ਭਵਿੱਖ ਹੈ।
ਉਜਵਲ ਭਵਿੱਖ ਹੈ ਮੈਂ ਕਹਿੰਦਾ ਤਕਨੀਕ ਸਿੱਖਿਆ ਵਿੱਚ।
ਜੀ ਬਿਲਕੁਲ। ਅੱਛਾ, ਇੱਕ ਹੋਰ ਜਿਹੜਾ ਵਿਦਿਆਰਥੀਆਂ ਲਈ ਮੈਂ ਮਹੱਤਵਪੂਰਨ ਪ੍ਰਸ਼ਨ ਤੁਹਾਡੇ ਤੋਂ ਪੁੱਛਣ ਲੱਗਿਆ ਕਿ ਜਦੋਂ ਵਿਦਿਆਰਥੀ ਐਡਮਿਸ਼ਨ ਲੈਂਦੇ ਨੇ ਤਾਂ ਕਾਲਜ ਦੇ ਵਿੱਚ ਉਹਨਾਂ ਨੂੰ ਕਿਹੜੀ ਚੀਜ਼ ਦਾ ਧਿਆਨ ਦੇਖਣਾ ਚਾਹੀਦਾ? ਕਿਉਂਕਿ ਦੇਖੋ, ਸੰਦਰਭ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਵੀ ਅਵੇਅਰ ਹੋਵੋਗੇ ਮੇਰੇ ਨਾਲੋਂ ਜ਼ਿਆਦਾ, ਕਿ ਪੰਜਾਬ ਦੇ ਵਿੱਚ ਇਹ ਹੋ ਰਿਹਾ ਕਿ ਬੱਚੇ ਇੰਜੀਨੀਅਰਿੰਗ ਦੇ ਜਾਂ ਪੋਲੀਟੈਕਨਿਕ 'ਚ ਜਾਂਦੇ ਨੇ, ਕੁਝ ਸਾਲ ਲਾਉਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਜੌਬਸ ਨਹੀਂ ਮਿਲਦੀਆਂ, ਜਾਂ ਉਹ ਜਦੋਂ ਬਾਹਰ ਨਿਕਲਦੇ ਨੇ ਉਹੋ ਜਿਹੇ ਕੋਰੇ ਕਰਾਰੇ ਹੁੰਦੇ ਆ, ਉਹ ਜਿਹੜੇ ਇੰਡਸਟਰੀ ਜਾਂਦੇ ਨੇ ਤਾਂ ਉੱਥੇ ਆਪਣੇ ਸਕਿੱਲਸ ਉਹਨਾਂ ਕੋਲੋਂ ਉਵੇਂ ਨਹੀਂ ਹੁੰਦੇ। ਤਾਂ ਕਿਹੜੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹ ਜਿਹੜਾ ਹੈ ਕਾਲਜ ਜਾਂ ਟ੍ਰੇਡ ਹੈ ਉਹ ਚੂਜ਼ ਕਰਨ?
ਬਿਲਕੁਲ, ਬਹੁਤ ਹੀ ਸਹੀ ਗੱਲ ਕੀਤੀ ਹੈ ਕਿ ਮੈਂ ਵਿਦਿਆਰਥੀ ਨੂੰ ਹਮੇਸ਼ਾ ਕਹਿੰਦਾ ਵੀ ਜਦੋਂ ਅਸੀਂ ਐਡਮਿਸ਼ਨ ਲੈਂਦੇ ਹਾਂ ਤਾਂ ਸਾਡਾ ਇੱਕ ਟੀਚਾ ਹੋਣਾ ਚਾਹੀਦਾ ਹੈ।
ਹੂੰ
ਇਸ ਪੋਲੀਟੈਕਨਿਕ 'ਚ ਆਉਣ ਵਾਲੇ ਹਰ ਬੱਚੇ ਦੇ ਤਿੰਨ ਟੀਚੇ ਹੈ, ਉਹਨਾਂ 'ਚੋਂ ਇੱਕ ਹੋਣਾ ਚਾਹੀਦਾ। ਇੱਕ ਤਾਂ ਹੈ ਕਿ ਮੈਂ ਡਿਪਲੋਮਾ ਪੂਰਾ ਕਰਕੇ ਕੋਈ ਜੋਬ ਲੈਣੀ ਹੈ, ਜਾਂ ਮੈਂ ਡਿਪਲੋਮਾ ਪੂਰਾ ਕਰਕੇ ਹਾਇਰ ਸਟੱਡੀ ਵੱਲ ਜਾਣਾ, ਮੈਂ ਉਚੇਰੀ ਸਿੱਖਿਆ ਹਾਸਲ ਕਰਨੀ ਹੈ, ਜਾਂ ਤੀਸਰੀ ਹੈ ਕਿ ਮੈਂ ਕੋਈ ਸਟਾਰਟਅਪ ਸ਼ੁਰੂ ਕਰਨਾ, ਮੈਂ ਆਪਣਾ ਕੰਮ ਸ਼ੁਰੂ ਕਰਨਾ।
ਹੂੰ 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 ਹੂੰ। ਜੀ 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 ਜੀ।
ਇਹ ਇੱਕ ਸਾਲ ਜਦੋਂ ਹੋ ਜਾਂਦਾ, ਇੱਕ ਸਾਲ, ਉਹਦੇ ਵਿੱਚ ਬੱਚੇ ਨੂੰ ਇਹ ਫੈਸਲਾ ਕਰ ਲੈਣਾ ਚਾਹੀਦਾ ਮੈਂ ਕਿੱਧਰ ਜਾਣਾ। ਜੇ ਤੁਹਾਨੂੰ ਕਿਸੇ ਕੰਪਨੀ ਵੱਲ ਜਾਣਾ ਤਾਂ ਉਸਨੂੰ ਆਪਣੇ ਕਮਿਊਨੀਕੇਸ਼ਨ ਸਕਿੱਲ ਹੈ, ਤੁਹਾਡੀ ਨੌਲੇਜ ਸਕਿੱਲ ਹੈ, ਦੂਜੀ ਉਹ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਕੰਪਨੀਆਂ ਨੇ ਤੁਹਾਨੂੰ ਆ ਕੇ ਸਵਾਲ ਪੁੱਛਣੇ ਨੇ, ਤੁਸੀਂ ਕਿਸ ਤਰ੍ਹਾਂ ਗੱਲਬਾਤ ਕਰਦੇ ਹੋ।
ਹੂੰ ਬਿਲਕੁਲ। ਹੂੰ
ਜੇ ਤੁਸੀਂ ਹਾਇਰ ਸਟੱਡੀ ਵੱਲ ਜਾਣਾ ਤਾਂ ਤੁਸੀਂ ਮਾਰਕਸ 'ਤੇ ਖਿਆਲ ਰੱਖਣਾ ਹੈ, ਕਿਉਂਕਿ ਅੱਛੇ ਮੈਰਿਟ 'ਤੇ ਹੀ ਤੁਹਾਨੂੰ ਵਧੀਆ ਦਾਖਲਾ ਮਿਲਣਾ, ਉਹਦੇ 'ਤੇ ਫੋਕਸ ਕਰਨਾ।
ਹੂੰ
ਜੇ ਤੁਸੀਂ ਕੋਈ ਸਟਾਰਟਅਪ ਸਟਾਰਟ ਕਰਨਾ ਤਾਂ ਰਿਸਰਚ ਸਕਿੱਲ ਤੁਹਾਡੀਆਂ, ਪ੍ਰੈਕਟੀਕਲ ਹੈਂਡਸ ਔਨ ਟ੍ਰੇਨਿੰਗ ਬਹੁਤ ਵਧੀਆ ਹੋਣਾ ਚਾਹੀਦਾ। ਸੋ ਮੈਂ ਹਰ ਇੱਕ ਬੱਚੇ ਨੂੰ ਕਹਿੰਦਾ ਵੀ ਤੁਸੀਂ ਸੋਚ ਲਓ, ਮਿੱਥ ਲਓ ਵੀ ਇੱਕ ਸਾਲ 'ਚ ਵਿੱਚ ਤੁਹਾਡੇ ਕੋਲ ਟਾਈਮ ਹੈ ਵੀ ਤੁਸੀਂ ਕਿਸ ਖੇਤਰ 'ਚ ਜਾਣਾ।
ਹੂੰ ਹੂੰ ਹੂੰ
ਜਦੋਂ ਤੁਸੀਂ ਇਹ ਮਿੱਥ ਲੈਂਦੇ ਹੋ ਤਾਂ ਫਿਰ ਤੁਸੀਂ ਆਪਣੇ ਧਿਆਨ 'ਚ ਰੱਖਦੇ ਹੋ ਮੈਂ ਆਹ ਬਣਨਾ, ਫਿਰ ਉਸ 'ਤੇ ਫੋਕਸ ਕਰੋ। ਔਰ ਪੋਲੀਟੈਕਨਿਕ ਦੀ ਐਜੂਕੇਸ਼ਨ ਬਹੁਤ ਸਿੰਪਲ ਹੈ, ਬਹੁਤ ਇਸ 'ਤੇ ਕੋਈ ਜ਼ੋਰ ਨਹੀਂ ਹੈ। ਪ੍ਰੈਕਟੀਕਲ ਸਟੱਡੀ ਕਰਨੀ ਜ਼ਿਆਦਾ ਅਤੇ ਥਿਊਰੀ ਵੀ ਨਾਲ ਪੜ੍ਹਨੀ ਹੈ। ਔਰ ਇਹ ਬੱਚੇ ਅਗਰ ਆਪਣਾ ਫੈਸਲਾ ਕਰ ਲੈਣ ਮੈਂ ਸਟਾਰਟਅਪ ਸ਼ੁਰੂ ਕਰਨਾ ਤਾਂ ਉੱਧਰ ਜਾ ਸਕਦੇ ਨੇ। ਅਗਰ ਇਹ ਫੈਸਲਾ ਕਰਨਾ ਕਿ ਮੈਂ ਜੋਬ ਲੈਣੀ ਹੈ ਤਾਂ ਜੋਬ ਲਈ ਬਹੁਤ ਐਂਪਲ ਸਕੋਪ ਹੈ।
ਹੂੰ ਹੂੰ
ਲੇਕਿਨ ਅਸੀਂ ਕੀ ਕਰਦੇ, ਸਾਡੇ ਬੱਚੇ, ਸਾਡੀ ਬਦਕਿਸਮਤੀ, ਅੱਜ ਕੱਲ੍ਹ ਵੇਟਿੰਗ ਰੂਮ ਬਣਾ ਦਿੱਤਾ ਗਿਆ।
ਹੂੰ
ਉਹ ਹਾਲਾਤ ਖਾਸ ਕਰਕੇ ਦੁਆਬਾ ਬੈਲਟ ਵਿੱਚ ਵੇਟਿੰਗ ਰੂਮ ਦਾ ਮਤਲਬ ਵੀ ਅਸੀਂ ਸਟੇਸ਼ਨ 'ਤੇ ਬੈਠੇ ਹਾਂ ਵੇਟਿੰਗ ਰੂਮ 'ਚ, ਅਸੀਂ ਦੇਖਦੇ ਹਾਂ ਗੱਡੀ ਆਉਣ ਵਾਲੀ ਤੇ ਚੜ੍ਹ ਜਾਂਗੇ। ਉਹ ਇਸ ਕਰਕੇ ਸਾਡੀ ਫਾਈਲ ਲੱਗੀ ਹੋਈ ਹੈ।
ਹੂੰ
ਇਹ ਸਾਡਾ ਅਦਾਰਾ ਜਿਹੜਾ ਵੇਟਿੰਗ ਰੂਮ ਬਣ ਗਿਆ, ਜਦੋਂ ਸਾਡੀ ਫਾਈਲ ਕਰ ਗਈ। ਪਿੱਛੇ ਜਿਹੇ ਇੱਕ ਬੱਚਾ, ਬੜਾ ਵਧੀਆ ਬੱਚਾ, ਉਹਦਾ ਪੰਜਵੇਂ ਸਮੈਸਟਰ 'ਚ, ਮਤਲਬ ਉਹਦੇ 6 ਮਹੀਨੇ ਰਹਿ ਗਏ ਸੀ ਅਤੇ ਉਹ ਆ ਨਹੀਂ ਰਿਹਾ ਸੀ।
ਹੂੰ
ਮੈਂ ਪੇਰੈਂਟਸ ਨੂੰ ਬੁਲਾਇਆ ਕਿ ਬੱਚਾ ਬਹੁਤ ਵਧੀਆ ਧਿਆਨ ਹੈ। ਕਹਿੰਦੇ ਜੀ ਉਹਦੀ ਫਾਈਲ ਕਲੀਅਰ ਹੋ ਗਈ ਉਹਦਾ ਕੇਸ।
ਅੱਛਾ।
ਮੈਂ ਕਿਹਾ ਜੀ ਉਹਦਾ ਡਿਪਲੋਮਾ ਪੂਰਾ ਕਰਨ 'ਚ ਉਹਦੇ ਕਹਿੰਦੇ ਹੁਣ ਤਾਂ ਫਾਇਦਾ ਨਹੀਂ, ਉਹਦੀ ਲੋੜ ਹੀ ਕੋਈ ਨਹੀਂ। ਮੈਂ ਉਹਨੂੰ ਸਮਝਾਇਆ ਲੋੜ ਕਿਉਂ ਨਹੀਂ ਹੈ, ਇਹ ਇੱਕ ਸਕਿੱਲ ਦਾ ਸਰਟੀਫਿਕੇਟ ਹੈ, ਜਦੋਂ ਤੁਸੀਂ ਜਾਓਗੇ ਨਹੀਂ ਤਾਂ ਤੁਹਾਨੂੰ ਉਹ ਕੀ ਕਰਨਗੇ, ਟੌਰਚਰ ਕਰਨਗੇ, ਤੁਹਾਨੂੰ ਵਿਕਟਮਾਈਜ਼ ਕਰਨਗੇ, ਤੁਹਾਨੂੰ ਛੋਟਾ ਕੰਮ ਕਰਾਉਣਗੇ।
ਬਿਲਕੁਲ ਬਿਲਕੁਲ।
ਜੇ ਤੁਹਾਡੇ ਕੋਲ ਸਰਟੀਫਿਕੇਟ ਹੈ ਤਾਂ ਤੁਹਾਨੂੰ ਇਹ ਟੈਕਨੀਸ਼ੀਅਨ ਸਮਝਣਗੇ। ਪਰ ਇਹ ਲੋਕਾਂ ਨੂੰ ਅਵੇਅਰ ਕਰਦੇ ਕਰਦੇ ਸਾਨੂੰ ਬਹੁਤ ਸਮਾਂ ਲੱਗ ਜਾਂਦਾ ਹੈ।
ਹੂੰ
ਪਰ ਮੈਂ ਇਹ ਸਮਝਦਾ ਕਿ ਹਰ ਇੱਕ ਬੱਚੇ ਨੂੰ, ਚਾਹੇ ਬਾਹਰ ਜਾਓ, ਮੈਨੂੰ ਕੋਈ ਨਹੀਂ, ਸੁਪਨਾ ਤੁਹਾਡਾ ਹੋਣਾ ਚਾਹੀਦਾ, ਲੇਕਿਨ ਹੱਥ 'ਚ ਇੱਕ ਸਕਿੱਲ ਹੋਣੀ ਚਾਹੀਦੀ ਹੈ, ਇੱਕ ਡਿਗਰੀ ਹੋਣੀ ਚਾਹੀਦੀ।
ਬਿਲਕੁਲ। ਅੱਛਾ, ਤੁਸੀਂ ਬਹੁਤ ਸਾਰੀਆਂ ਨੌਕਰੀਆਂ ਦੀ ਗੱਲ ਕੀਤੀ ਹੈ, ਬਹੁਤ ਸਾਰੀਆਂ ਸੰਭਾਵਨਾਵਾਂ ਦੀ ਗੱਲ ਕੀਤੀ ਹੈ, ਤਾਂ ਜੇਕਰ ਪੋਲੀਟੈਕਨਿਕ 'ਚੋਂ ਬੱਚਾ ਪਾਸ ਆਊਟ ਹੁੰਦਾ ਤਾਂ ਕਿਸ ਤਰ੍ਹਾਂ ਦੀ ਨੌਕਰੀ ਹੈ ਜਿਹੜੀ ਉਹਨੂੰ ਮਿਲ ਸਕਦੀ ਹੈ?
ਜਿਸ ਤਰ੍ਹਾਂ ਆਪਣੇ ਇੱਕ ਤਾਂ ਗੌਰਮੈਂਟ ਜੋਬਸ ਹੁੰਦੀਆਂ, ਗੌਰਮੈਂਟ ਜੋਬ ਦੇ ਵਿੱਚ ਜਿਵੇਂ ਨਿਕਲਦੀਆਂ, ਲੇਕਿਨ ਭਾਵੇਂ ਨਫਰੀ ਬਹੁਤ ਘੱਟ ਹੁੰਦੀ ਹੈ ਉਹਨਾਂ ਦੀ ਜਿਹੜੀ ਹੈ।
ਜੀ। ਹੂੰ
ਹੁਣ ਸਿਵਲ ਦੇ ਵਿੱਚ ਜੂਨੀਅਰ ਇੰਜੀਨੀਅਰ ਜੋਬ ਨਿਕਲਦੀ, ਪਿੱਛੇ ਕਾਫੀ ਇਰੀਗੇਸ਼ਨ ਨੇ ਕੱਢੀਆਂ, PWD ਨੇ ਕੱਢੀਆਂ, B&R ਨੇ ਕੱਢੀਆਂ, ਜੋਬਸ ਨਿਕਲਦੀਆਂ।
ਜੀ ਜੀ। ਹੂੰ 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 ਹੂੰ
ਇਸੇ ਤਰ੍ਹਾਂ ਮਕੈਨੀਕਲ ਦੀ ਰੋਡ ਵਿੱਚ ਨਿਕਲਦੀਆਂ, ਉਹ ਡਿਫਰੈਂਟ ਸਾਡੇ ਫੀਲਡ ਹੈਗੇ ਆ, ਉਹ 'ਚ ਨਿਕਲਦੀਆਂ।
ਹੂੰ ਹੂੰ ਹੂੰ
ਸੋ ਇੱਕ ਤਾਂ ਇਹ ਜੋਬਸ ਹੈਗੀਆਂ ਜਿੱਥੇ ਬੱਚੇ ਅਪਲਾਈ ਕਰ ਸਕਦੇ, ਉਹ ਟੈਸਟ ਦੇ ਬੇਸ 'ਤੇ ਹੁੰਦਾ।
ਹੂੰ
ਦੂਸਰਾ ਹੈਗਾ ਕਿ ਜਿਹੜੀ ਕੰਪਨੀਜ਼ ਹੈ, ਜਿਸ ਤਰ੍ਹਾਂ ਸਾਡੇ ਕੋਲੇ ਜਿਹੜੀ ਇੰਡਸਟਰੀ ਹੈ, ਲੋਕਲ ਇੰਡਸਟਰੀ ਹੈ ਜਾਂ ਆਸ-ਪਾਸ ਸਾਡੀ ਇੰਡਸਟਰੀ ਹੈ, ਜਿਸ ਤਰ੍ਹਾਂ PTL ਹੈ, ਟਰੈਕਟਰਸ ਵਾਲੀ ਹੈ, ਸੋਨਾਲਿਕਾ ਹੈ, ਜਾਂ ਸਾਡੇ ਕੋਲ ਹਿੰਦੁਸਤਾਨ ਹਾਈਡ੍ਰੋਲਿਕਸ ਹੈ, ਇਸ ਤਰ੍ਹਾਂ ਜਿੰਨੀਆਂ ਇੰਡਸਟਰੀਜ਼ ਹੈ ਉਹ ਵੀ ਕਾਲ ਕਰਦੀਆਂ।
ਹੂੰ
ਹੁਣ ਮੈਂ ਤੁਹਾਨੂੰ ਦੱਸਦਾ, ਇੱਕ CNC operator ਹੈ, ਜੇ ਬੰਦੇ ਨੂੰ ਮਕੈਨੀਕਲ ਦੇ ਨਾਲ ਵਿੱਚ CNC ਆਉਂਦੀ, ਉਹ ਕਹਿੰਦੇ ਅਸੀਂ 60-70 ਹਜ਼ਾਰ ਵੀ ਸਟਾਰਟ ਦੇਣ ਨੂੰ ਤਿਆਰ ਹਾਂ।
ਹੂੰ
ਲੇਕਿਨ ਉਹ ਬੱਚੇ ਕੀ ਕਰਦੇ ਆ ਕਿ ਉਹ ਸਕਿੱਲ ਹਾਸਲ ਕਰਨ ਤੋਂ ਚੱਲਦੇ। ਅੱਜ ਕੱਲ੍ਹ ਨਾਲ ਨਾਲ ਇੱਕ ਸਕਿੱਲ ਹੋਣੀ ਚਾਹੀਦੀ ਹੈ। ਮਤਲਬ ਤੁਸੀਂ ਜੇ ਹੁਣ ਇਲੈਕਟ੍ਰੋਨਿਕਸ ਦਾ ਬੰਦਾ ਜਾਂ ਕੰਪਿਊਟਰ ਸਾਇੰਸ ਦਾ, ਅਗਰ ਉਹਨੂੰ ਕੰਪਿਊਟਰ ਨਹੀਂ ਆਪਰੇਟ ਕਰਨਾ ਆਉਂਦਾ ਤਾਂ ਉਹ ਨਹੀਂ ਸਫਲ ਹੋ ਸਕਦਾ।
ਹੂੰ ਬਿਲਕੁਲ।
ਇਸੇ ਤਰ੍ਹਾਂ ਹਰ ਇੱਕ ਬੱਚੇ ਨੂੰ ਨਾਲ ਨਾਲ ਅਗਰ ਸਕਿੱਲ ਲੈ ਕੇ ਚੱਲੇ ਤਾਂ ਇੰਨੀ ਕੰਪਨੀਆਂ ਹੈ, ਬੇਹੱਦ ਜੌਬਸ ਹੈਗੀਆਂ, ਜਿਹਦੇ ਕੁਝ ਦੇ ਟੈਸਟ ਹੁੰਦੇ ਆ, ਕੁਝ ਡਾਇਰੈਕਟ ਇੰਟਰਵਿਊ ਬੇਸ ਹੁੰਦੀ ਹੈ, ਕੁਝ ਰਿਟਨ ਟੈਸਟ ਦੇ ਕੇ ਕਲੀਅਰ ਕਰਕੇ ਹੁੰਦੀ ਹੈ। ਈਵਨ ਆਰਮੀ ਵਿੱਚ ਜਿਹੜੇ ਅਗਨੀਵੀਰ ਪਿੱਛੇ ਜੇ ਸਾਡੇ ਸਰਕਾਰ ਵੱਲੋਂ ਕੱਢੇ ਜਾਂਦੇ, ਇਹਦੇ ਵਿੱਚ ਇੰਜੀਨੀਅਰਿੰਗ ਵਾਸਤੇ ਵੱਖਰੀਆਂ ਜੌਬਸ ਨੇ, ਉਹ ਬੱਚੇ ਜਾ ਕੇ ਉੱਥੇ ਡਾਇਰੈਕਟ ਅਪਲਾਈ ਕਰ ਸਕਦੇ, ਉਹ ਇੱਕ ਆਰਮੀ ਦੇ ਵਿੱਚ ਇੰਜੀਨੀਅਰ ਦੀ ਜੌਬ ਕਰ ਸਕਦੇ ਨੇ।
ਜੀ, ਅੱਛਾ, ਜੇ ਕੋਈ ਵਿਦਿਆਰਥੀ ਸਟਾਰਟਅਪ ਸ਼ੁਰੂ ਕਰਨਾ ਚਾਹੁੰਦਾ, ਆਪਣਾ ਕਾਰੋਬਾਰ ਕਰਨਾ ਚਾਹੁੰਦਾ, ਤਾਂ ਜਿਹੜੀ ਇਹ ਟੈਕਨੀਕਲ ਐਜੂਕੇਸ਼ਨ ਹੈ ਜਾਂ ਪੋਲੀਟੈਕਨਿਕ ਹੈ, ਉਹ ਕਿਵੇਂ ਸਹਾਈ ਹੋ ਸਕਦਾ ਹੈ ਉਹਦਾ ਸੁਪਨਾ ਪੂਰਾ ਕਰਨ 'ਚ?
ਹੁਣ ਸਾਡੇ ਆਪਣੇ ਪੋਲੀਟੈਕਨਿਕ ਦੀ ਗੱਲ ਦੱਸਦੇ, ਐਂਟਰਪ੍ਰੀਨਿਓਰਸ਼ਿਪ ਡਿਵੈਲਪਮੈਂਟ ਸੈੱਲ ਬਣਾਇਆ ਹੋਇਆ। ਇਸ ਤਰ੍ਹਾਂ ਦੇ ਸੈੱਲ ਵੱਡੀ ਵੱਡੀ ਯੂਨੀਵਰਸਿਟੀਆਂ 'ਚ, ਵੱਡੇ ਵੱਡੇ ਕਾਲਜ ਹੁੰਦੇ ਆ। ਉਹ ਸੈੱਲ ਦਾ ਮਤਲਬ ਹੁੰਦਾ ਸੀ ਉਹ ਵਿੱਚੋਂ ਨਗੀਨੇ ਚੁਣਨੇ ਨੇ ਜਿਨ੍ਹਾਂ ਵਿੱਚ ਕੋਈ ਚਿੰਗਾਰੀ ਹੈ ਕਿ ਸਟਾਰਟਅਪ ਦੀ। ਅਸੀਂ ਉਹ ਇਸ ਤਰ੍ਹਾਂ ਦੇ ਵਾਸਤੇ ਕੋਈ ਇੰਟਰਵਿਊਜ਼ ਵੀ ਰੱਖਦੇ ਹਾਂ, ਕੁਝ ਟੈਸਟ ਵੀ ਰੱਖਦੇ ਹਾਂ, ਕੁਝ ਜਨਰਲ ਲੈਕਚਰਸ ਰੱਖਦੇ ਹਾਂ, ਕਿਹੜੇ ਕਿਹੜੇ ਬੱਚੇ ਇੰਟਰਸਟ ਨਾਲ, ਕਿਉਂਕਿ ਹਰ ਇੱਕ ਬੱਚੇ ਦਾ ਇਹ ਫੀਲਡ ਨਹੀਂ ਬਣਦਾ। ਕਈਆਂ ਦੇ ਤਾਂ ਹੁੰਦਾ ਪੇਰੈਂਟਸ ਦਾ ਕੋਈ ਇੰਡਸਟਰੀ ਹੁੰਦੀ ਹੈ, ਉਹ ਬੱਚੇ ਇੰਟਰਸਟ ਨਾਲ ਸੁਣਦੇ ਆ। ਕਈ ਬੱਚੇ ਹੁੰਦੇ ਆ ਵੀ ਉਹ ਚਾਹੁੰਦੇ ਕਿ ਮੈਂ ਕੁਝ ਇਹ 'ਚ ਨਵਾਂ ਕਰ ਸਕਦਾ, ਉਹਨਾਂ 'ਚ ਇੱਕ ਰਿਸਰਚ ਸਕਿੱਲ ਹੁੰਦੀ ਹੈ, ਉਹ ਬੱਚੇ ਸਾਨੂੰ ਮਿਲ ਜਾਂਦੇ। ਉਹ ਫਿਰ ਬੱਚੇ ਕੀ ਕਰਦੇ ਆ, ਅਸੀਂ ਉਹਨਾਂ ਨੂੰ ਸਪੈਸ਼ਲੀ ਗਾਈਡ ਕਰਦੇ ਹਾਂ। ਅਸੀਂ ਬੈਂਕਸ ਵਾਲਿਆਂ ਨੂੰ ਬੁਲਾਉਂਦੇ ਹਾਂ ਤਾਂ ਕਿ ਉਹ ਸਕੀਮਸ ਦੱਸਦੇ, ਲੋਨ ਕਿੱਥੋਂ ਮਿਲਣਾ, ਤੁਸੀਂ ਪ੍ਰੋਜੈਕਟ ਕਿੱਦਾਂ ਤਿਆਰ ਕਰਨਾ, ਇੰਡਸਟਰੀ ਨੂੰ ਕਿੱਦਾਂ ਸਰਵ ਕਰਨਾ। ਇਹ ਬੱਚਿਆਂ ਨੂੰ ਅਸੀਂ ਕੰਸਲਟੈਂਸੀ ਸੈੱਲ ਨਾਲ ਜੋੜਦੇ ਹਾਂ। ਜਿਵੇਂ ਸਾਡੇ ਕੋਲ ਸਿਵਲ ਦਾ ਜੋ ਕੰਸਲਟੈਂਸੀ ਸੈੱਲ ਚਲਾਉਂਦੇ ਹਾਂ, ਉਹ ਜਦੋਂ ਵੀ ਬਾਹਰੋਂ ਕੋਈ ਪ੍ਰੋਬਲਮ ਲੈ ਕੇ ਆਉਂਦੀ, ਇੰਡਸਟਰੀ ਆਉਂਦੀ ਹੈ, ਕਿਤੇ ਕੰਮ ਆਪਾਂ ਬੀਅਰਿੰਗ ਟੈਸਟਿੰਗ ਕਰਨੀ ਹੈ, ਕਿਤੇ ਆਪਾਂ ਕੋਈ ਪਲੇਟ ਲੋਡ ਟੈਸਟ ਕਰਨਾ ਹੈ, ਕਿਤੇ ਅਸੀਂ ਇਹਨੂੰ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਹਾਂ ਤਾਂ ਕਿ ਉਹ ਬੱਚੇ ਦੇਖਣ ਵੀ ਅਸੀਂ ਫੀਲਡ 'ਚ ਕਿਸ ਤਰ੍ਹਾਂ ਕੰਮ ਕਰ ਸਕਦੇ, ਕਿਸ ਤਰ੍ਹਾਂ ਚੀਜ਼ਾਂ ਕਰ ਸਕਦੇ। ਸੋ ਇਸ ਤਰ੍ਹਾਂ ਇਹ ਬੱਚਿਆਂ ਦਾ, ਲੇਕਿਨ ਇਹ ਫਿਰ ਗੱਲ ਹੋ ਜਾਂਦੀ ਕਿ ਬੱਚਿਆਂ ਦੇ ਵਿੱਚ ਇੱਕ ਭੁੱਖ ਹੋਣੀ ਚਾਹੀਦੀ ਹੈ, ਇੱਕ ਬਰਨਿੰਗ ਡਿਜ਼ਾਇਰ ਹੋਣੀ ਚਾਹੀਦੀ ਹੈ। ਅਗਰ ਨਹੀਂ ਅਸੀਂ ਆਪਾਂ ਰੱਖਿਆ ਵੀ ਆਹ ਸਮਾਂ ਰੱਖਿਆ ਤੇ ਬੱਚੇ ਆਉਣ ਹੀ ਨਾ, ਇੰਟਰਸਟ ਨਾ ਸ਼ੋਅ ਕਰਨ। ਸੋ ਬੱਚਿਆਂ ਵਿੱਚ ਕਈ ਬਹੁਤ ਬੇਹੱਦ ਇੰਟਰਸਟ ਹੁੰਦਾ ਔਰ ਉਹ ਕਹਿੰਦੇ ਅਸੀਂ ਕੁਝ ਹਾਸਲ ਕਰਨਾ ਔਰ ਉਹਨਾਂ ਨੂੰ ਮਿਲਦਾ ਹੈ।
ਜੀ, ਅੱਛਾ, ਜੇਕਰ ਕੋਈ ਬੱਚਾ ਹਾਇਰ ਐਜੂਕੇਸ਼ਨ ਹਾਸਲ ਕਰਨਾ ਚਾਹੁੰਦਾ ਪੋਲੀਟੈਕਨਿਕ ਤੋਂ ਬਾਅਦ, ਤਾਂ ਫਿਰ ਕੀ ਰਸਤਾ ਹੈ ਉਹਦੇ ਲਈ, ਤੇ ਦੂਜਾ ਜਿਹੜੇ ਹਾਇਰ ਐਜੂਕੇਸ਼ਨ 'ਚ ਕਿਸ ਤਰ੍ਹਾਂ ਦੀਆਂ ਜੌਬਸ ਨੇ?
ਪਹਿਲਾਂ ਤਾਂ ਹੈਗਾ ਜੇ ਪੋਲੀਟੈਕਨਿਕ ਦਾ ਬੱਚਾ ਹਾਇਰ ਐਜੂਕੇਸ਼ਨ ਜਾਣਾ ਚਾਹੁੰਦਾ ਤਾਂ ਉਹਨੂੰ ਬੀਟੈਕ ਕਰੇਗਾ। ਬੀਟੈਕ ਵਿੱਚ ਤੁਹਾਨੂੰ ਮੈਂ ਆਲਰੇਡੀ ਦੱਸਤਾ ਕਿ ਲੀਟ ਐਂਟਰੀ ਹੈ, ਉਹਨੂੰ ਦੂਜੇ ਸਾਲ 'ਚ ਦਾਖਲਾ ਮਿਲ ਜਾਣਾ, ਉਹਦੀ ਬੀਟੈਕ ਹੋ ਜਾਣੀ ਹੈ।
ਠੀਕ ਹੈ।
ਬੀਟੈਕ ਤੋਂ ਬਾਅਦ ਜੌਬਸ ਮਿਲਦੀਆਂ ਜਾਂ ਤੁਸੀਂ ਮਾਸਟਰਸ ਵੱਲ ਜਾ ਸਕਦੇ ਹੋ। ਅਗਰ ਮਾਸਟਰ ਚੱਲ ਜਾ ਸਕਦੇ ਹੋ, ਮਾਸਟਰ ਤੋਂ ਬਾਅਦ ਤੁਸੀਂ PhD ਕਰ ਸਕਦੇ ਹੋ, ਬੜਾ ਖੇਤਰ ਹੈ। ਮੈਂ ਪਿੱਛੇ ਜੇ ਇੱਕ ਸਟੂਡੈਂਟ ਦੀ ਲਿਸਟ ਬਣਾ ਰਿਹਾ ਸੀ ਕਿਹੜੇ ਬੱਚੇ ਸਾਡੇ ਪੋਲੀਟੈਕਨਿਕ ਦੇ ਹਾਇਰ ਸਟੱਡੀ ਕਰਕੇ ਅੱਗੇ ਪਹੁੰਚੇ, ਤਾਂ ਤੁਸੀਂ ਹੈਰਾਨ ਹੋ ਜਾਓਗੇ, ਐਸੇ ਐਸੇ ਬੱਚੇ ਨਿਕਲੇ। ਇੱਕ ਬੱਚਾ ਡਿਪਲੋਮਾ ਕਰਕੇ ਉਸਨੇ ਲੁਧਿਆਣੇ ਤੋਂ ਬੀਟੈਕ ਕੀਤੀ, ਫਿਰ ਉਹਨੇ IIT Kharagpur ਤੋਂ ਮਾਸਟਰਸ ਕੀਤੀ, ਉਸ ਬੱਚੇ ਨੇ ਫਿਰ ਉਸ ਤੋਂ ਬਾਅਦ MIT USA ਤੋਂ PhD ਕੀਤੀ ਤੇ ਅੱਜ ਸਿੰਗਾਪੁਰ 'ਚ ਇੱਕ ਬਹੁਤ ਟੌਪ ਦੀ ਪੰਜਵੇਂ ਨੰਬਰ ਦੀ ਵਰਲਡ ਵਿੱਚ ਕੰਪਨੀ ਹੈ, ਉਹ ਆਇਲ ਇੰਡਸਟਰੀ ਵਿੱਚ ਕੰਮ ਕਰ ਰਿਹਾ। ਸੋ ਮੈਂ ਕਹਿਣਾ ਚਾਹੁੰਦਾ ਵੀ ਹਾਇਰ ਸਟੱਡੀ ਵਿੱਚ ਬਹੁਤ ਰਸਤੇ ਹੈ। ਸੋ ਇਸੇ ਕਰਕੇ ਪੋਲੀਟੈਕਨਿਕ ਦੀ ਖੂਬਸੂਰਤੀ ਹੈ ਵੀ ਤੁਸੀਂ ਹਾਇਰ ਸਟੱਡੀ ਵੱਲ ਵੀ ਜਾ ਸਕਦੇ ਹੋ, ਤੁਸੀਂ ਜੌਬ ਵੀ ਕਰ ਸਕਦੇ ਹੋ, ਤੁਸੀਂ ਆਪਣਾ ਸੈਟਅਪ ਵੀ ਲਗਾ ਸਕਦੇ ਹੋ।
ਜੀ, ਅੱਛਾ, ਸੈਂਟਰਲ ਗਵਰਨਮੈਂਟ ਦੀ ਸਕੀਮ ਹੈ ਜਿਹੜੀ ਤਕਨੀਕੀ ਸਿੱਖਿਆ ਦੇ ਨਾਲ ਸੰਬੰਧਿਤ ਹੈ, CDTP scheme ਹੈ ਜਿਹੜੀ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਡੇ ਸਰੋਤਿਆਂ ਨੂੰ।
ਬੱਚਿਆਂ ਨੂੰ ਤੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ CDTP ਹੈ ਕਮਿਊਨਿਟੀ ਡਿਵੈਲਪਮੈਂਟ ਥਰੂ ਪੋਲੀਟੈਕਨਿਕ। ਇਹ ਸਕੀਮ ਇਸ ਕਰਕੇ ਇਜਾਦ ਕੀਤੀ ਗਈ ਸੈਂਟਰ ਵੱਲੋਂ ਵੀ ਸਾਡੀ ਜਿਹੜੀ ਕਮਿਊਨਿਟੀ ਹੈ, ਜਿਹੜੀ ਕਿ ਪੋਲੀਟੈਕਨਿਕ ਦੇ ਆਲੇ ਦੁਆਲੇ ਵਸਦੀ ਹੈ, ਕੁਝ ਪਿੰਡ ਹੈ 25-20 ਕਿਲੋਮੀਟਰ ਦੇ ਦਾਇਰੇ ਵਿੱਚ, ਉੱਥੋਂ ਦੇ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਜਿਹੜੀ ਪੜ੍ਹਾਈ ਛੱਡ ਚੁੱਕੇ ਵਿਦਿਆਰਥੀ ਹੈ, ਜਿਹੜੀਆਂ ਗਰੀਬ ਲੜਕੀਆਂ, ਅਪੰਗ ਬੱਚੇ ਹੈ ਜਾਂ ਬਜ਼ੁਰਗ ਲੋਕ ਹੈ, ਇਹਦੇ 'ਚ ਕੋਈ ਵੀ ਆ ਸਕਦਾ। ਉਹਨਾਂ ਬੱਚਿਆਂ ਨੂੰ ਛੋਟੇ ਛੋਟੇ ਤਕਨੀਕੀ ਕੋਰਸ ਕਰਾ ਕੇ, ਉਹਨਾਂ ਨੂੰ ਨੌਲੇਜ ਪ੍ਰੋਵਾਈਡ ਕਰਕੇ ਅਸੀਂ ਉਹਨਾਂ ਨੂੰ ਰੁਜ਼ਗਾਰ ਦੇ ਕਾਬਿਲ ਬਣਾਈਏ, ਉਹਨਾਂ ਨੂੰ ਸਵਾਵਲੰਬੀ ਬਣਾਈਏ, ਪੈਰਾਂ 'ਤੇ ਖੜ੍ਹਾ ਕਰ ਸਕੀਏ। ਜਿਸ ਤਰ੍ਹਾਂ ਛੋਟੇ ਛੋਟੇ ਕੋਰਸ ਹੈ, ਇਲੈਕਟ੍ਰੀਸ਼ੀਅਨ ਦਾ ਕੋਰਸ ਹੈ, ਹਾਰਡਵੇਅਰ ਦਾ ਕੋਰਸ ਕਰਾ ਦਈਏ ਜਾਂ ਉਹਨਾਂ ਨੂੰ ਬਿਊਟੀਸ਼ੀਅਨ ਦਾ। ਹੁਣ ਲੜਕੀਆਂ ਦੇ ਇੱਕ ਬਿਊਟੀਸ਼ੀਅਨ ਵਾਲਾ ਕੋਰਸ ਬੜਾ ਚੱਲਦਾ, ਜਿਹਦੇ 'ਚ ਉਹ ਕੀ ਕਰਦੀਆਂ, ਬਿਊਟੀ ਪਾਰਲਰ ਦਾ ਕੋਰਸ ਸਿੱਖਦੀਆਂ 6 ਮਹੀਨੇ ਦਾ। ਉਹਨਾਂ ਕੋਲ ਇੱਕ ਸਰਟੀਫਿਕੇਟ ਹੈ ਜਿਹੜਾ ਸੈਂਟਰਲ ਗਵਰਨਮੈਂਟ ਜਾਰੀ ਕਰਦੀ ਹੈ। ਉਸ ਤੋਂ ਬਾਅਦ ਉਹ ਪਿੰਡਾਂ ਵਿੱਚ ਆਪਣਾ ਬਿਊਟੀ ਪਾਰਲਰ ਖੋਲ੍ਹਦੀ, ਆਪਣਾ ਕਮਾਈ ਕਰ ਰਹੀ ਹੈ।
ਜੀ ਜੀ ਜੀ।
ਇਸੇ ਤਰ੍ਹਾਂ ਸਾਡੇ ਕੋਲ ਸੌਫਟ ਟੋਇਜ਼ ਬਣਾਉਣ ਦੇ ਆ, ਇਸ ਤਰ੍ਹਾਂ ਦੇ 200 300 ਕੋਰਸ ਨੇ ਜਿਹੜੇ ਅਸੀਂ ਬੱਚਿਆਂ ਨੂੰ ਕਰਾ ਸਕਦੇ ਨੇ। ਅਸੀਂ ਇਸ ਤਰ੍ਹਾਂ 11 ਸੈਂਟਰ ਪਿੰਡਾਂ 'ਚ ਖੋਲ੍ਹੇ ਹੋਏ ਆ। ਅਸੀਂ ਕੀ ਕਰਦੇ, ਉਸ ਪਿੰਡ ਦੇ ਵਿੱਚ ਹੋਕਾ ਦੇ ਕੇ ਸਾਨੂੰ ਉਹ ਸਿਰਫ ਜਗ੍ਹਾ ਦਿੰਦੇ ਇੱਕ, ਕਿਸੇ ਸਕੂਲ 'ਚ ਦੇ ਸਕਦੇ ਨੇ, ਕਿਸੇ ਪੰਚਾਇਤ ਘਰ ਵਿੱਚ ਦੇ ਸਕਦੇ ਨੇ, ਕਿਤੇ ਗੁਰਦੁਆਰੇ 'ਚ ਦੇ ਸਕਦੇ ਨੇ, ਮੰਦਿਰ 'ਚ ਦੇ ਸਕਦੇ ਨੇ।
ਹੂੰ
ਉਸ ਜਗ੍ਹਾ 'ਤੇ ਉਹ ਸਾਡੇ ਅਸੀਂ ਸੈਂਟਰ ਖੋਲ੍ਹਦੇ ਨੇ, ਸਾਡੀ ਆਪਣੀ ਟੀਮ ਆਉਂਦੀ ਹੈ। ਉਹ ਬੱਚੇ ਜਿਹੜੇ ਹੈ, ਸਿਰਫ ਇੱਕੋ ਸ਼ਰਤ ਹੁੰਦੀ, 14 ਸਾਲ ਤੋਂ ਉੱਪਰ ਹੋਣਾ ਚਾਹੀਦਾ ਬੱਚਾ।
ਹੂੰ।
14 ਸਾਲ ਤੋਂ ਲੜਕਾ, ਲੜਕੀ, ਬਜ਼ੁਰਗ, ਉੱਪਰਲੀ ਉਮਰ ਜਿੰਨੀ ਮਰਜ਼ੀ ਹੋਵੇ। ਅਸੀਂ ਉਹਨਾਂ ਨੂੰ ਜਾ ਕੇ ਕੋਰਸ ਸਿਖਾਉਂਦੇ ਹਾਂ, ਫਿਰ ਉਹਨਾਂ ਨੂੰ ਮਦਦ ਕਰਦੇ ਹਾਂ, ਜਾਂ ਤਾਂ ਆਪਣਾ ਕੰਮ ਖੋਲ੍ਹ ਲਓ ਛੋਟਾ ਮੋਟਾ ਜਾਂ ਕਿਤੇ ਜੌਬ ਕਰ ਲਓ। ਸੋ ਇਹ 6-6 ਮਹੀਨੇ ਕਰ ਕੇ ਆਪਣੇ ਆਪ ਪੈਰਾਂ 'ਤੇ ਜਦੋਂ ਖੜ੍ਹੇ ਹੋ ਜਾਂਦੇ ਨੇ ਤਾਂ ਬੜੀ ਖੁਸ਼ੀ ਹੁੰਦੀ ਹੈ। ਸਕੀਮ ਦੀ ਇਹੀ ਸਫਲਤਾ ਹੈ ਕਿ ਇਹਦੇ ਵਿੱਚ ਕੋਈ ਫੀਸ ਨਹੀਂ ਲਈ ਜਾਂਦੀ, ਇਹ ਬਿਲਕੁਲ ਪਿਓਰ free ਆਫ ਕਾਸਟ।
ਜੀ। ਅੱਛਾ, ਤੇ ਫਿਰ ਜਿਹੜਾ ਤੁਹਾਡੇ ਕੋਲ ਰਜਿਸਟਰ ਕਰਵਾਉਣ ਦਾ ਸਿਰਫ ਇਹੀ ਹੈ ਕਿ ਉਹਦੀ ਬੇਸਿਕ ਜਿਹੜੀ ਏਜ ਹੈ ਉਹ 14 ਸਾਲ ਤੋਂ ਉੱਪਰ ਹੋਵੇ ਬਸ, ਤੇ ਉਸ ਤੋਂ ਬਾਅਦ ਉਹ ਆਪਣਾ ਕਾਰੋਬਾਰ ਹੈ ਜਿਹੜਾ ਉਹ ਸ਼ੁਰੂ ਕਰ ਸਕਦਾ ਹੈ।
ਬਸ ਬਸ, ਹੋਰ ਕੁਛ ਬਿਲਕੁਲ ਸ਼ੁਰੂ ਕਰ।
ਬਹੁਤ ਵਧੀਆ। ਤੇ ਅੱਛਾ, ਇਹ ਦੱਸੋ ਕਿ ਜਿਹੜੀ ਤਕਨੀਕੀ ਸਿੱਖਿਆ ਆਮ ਤੌਰ ਤੇ ਭਾਰੀ ਭਰਕਮ ਕੰਮ ਹੁੰਦਾ ਹੈ, ਤੇ ਜਿਹੜੇ ਵਿਕਲਾਂਗ ਕੁਝ ਵਿਦਿਆਰਥੀ ਨੇ, ਕੀ ਉਹਨਾਂ ਲਈ ਵੀ ਠੀਕ ਰਹਿੰਦੀ ਹੈ, ਕਿ ਉਹ ਇਹਦੇ ਵਿੱਚ ਸਫਲ ਹੋ ਸਕਦੇ ਨੇ?
ਪਹਿਲਾਂ ਕਿਸੇ ਵੇਲੇ ਸੀਗਾ ਵੀ ਜਿਹੜੇ ਵਿਕਲਾਂਗ ਬੱਚੇ ਹੈ ਜਾਂ ਉਹ ਲਿਮਟਿਡ ਕੋਰਸ ਵਿੱਚ ਕਰਦੇ, ਛੋਟੇ ਮੋਟੇ ਕਰਦੇ ਸੀ ਕੋਰਸ, ਉਹਨਾਂ ਨੂੰ ਜ਼ਿਆਦਾ ਨਹੀਂ ਕਰ ਪਾਉਂਦੇ। ਅੱਜ ਕੱਲ੍ਹ ਟੈਕਨੋਲੋਜੀ ਬੜੀ ਚੇਂਜ ਹੋ ਗਈ ਹੈ।
ਹੂੰ
ਅੱਜ ਕੱਲ੍ਹ ਤੁਸੀਂ ਦੇਖੋਗੇ ਇਹਨਾਂ ਦੇ ਪੈਰਾਲੰਪਿਕਸ ਹੋ ਰਹੇ ਆ, ਬੜੇ ਬੜੇ ਵੱਡੇ, ਉਹਨਾਂ ਦੇ ਵੇਟ ਲਿਫਟਿੰਗ ਕਰਦੇ ਆ, ਉਹ ਡਿਫਰੈਂਟ ਕਰਦੇ ਆ, ਉਹ ਵੀਲ ਚੇਅਰ 'ਤੇ ਬੈਠ ਕੇ ਗੇਮਸ ਖੇਡਦੇ ਆ।
ਹੂੰ
ਸੋ ਅੱਜ ਕੱਲ੍ਹ ਬਹੁਤ ਚੇਂਜਸ ਆ ਗਈ। ਮੈਂ ਬਲਾਈਂਡ ਇੱਕ ਕਪਲ ਨੂੰ ਜਾਣਦਾ, jalandhar ਹੈਗੇ ਆ, ਤੋ ਹਸਬੈਂਡ ਜਿਹੜਾ ਉਹ ਮਿਊਜ਼ਿਕ ਦੇ HOD ਨੇ ਅਤੇ ਵਾਈਫ ਜਿਹੜੀ ਹੈ ਉਹ ਇੱਕ NGO ਚਲਾਉਂਦੀ ਹੈ ਔਰ ਉਹ ਬੱਚਿਆਂ ਨੂੰ ਕੰਪਿਊਟਰ 'ਤੇ ਟ੍ਰੇਨਿੰਗ ਦਿੰਦੇ ਨੇ।
ਹੂੰ
ਸਾਡੇ ਕੋਲ ਸੋਫਟਵੇਅਰਸ ਨੇ ਜੌਜ਼, ਜਿਹਨੂੰ ਕਹਿੰਦੇ ਜੌਬ ਐਕਸੈਸ ਵਿਦ ਸਪੀਚ, ਇਸ ਤਰ੍ਹਾਂ ਹੈਗਾ NUDA, non visual desktop access.
ਹੂੰ
ਉਹ ਕੰਪਿਊਟਰ ਆਵਾਜ਼ ਨੂੰ ਸੁਣ ਕੇ ਚਲਾਉਂਦੇ ਨੇ, ਉਹ ਪ੍ਰਿੰਟ ਕੱਢਦੇ, ਈਮੇਲ ਸੈਂਡ ਕਰਦੇ ਨੇ, ਉਹ ਸਾਰਾ ਕੰਮ ਉਸ ਤਰ੍ਹਾਂ ਕਰਦੇ ਜਿਸ ਤਰ੍ਹਾਂ ਆਮ ਸੁਜਾਖੇ ਲੋਕ ਕਰਦੇ ਨੇ।
ਹੂੰ
ਸੋ ਐਸਾ ਕੋਈ ਖੇਤਰ ਨਹੀਂ ਰਹਿ ਗਿਆ। ਔਰ ਸਾਡੇ ਕੋਲ ਹਰ ਵਾਰ ਸੈਸ਼ਨ ਦੇ ਵਿੱਚ 3 ਜਾਂ 4 ਬੱਚੇ ਹੁੰਦੇ ਆ। ਅਗਰ ਕੋਈ ਕਈ ਵਾਰੀ ਬਲਾਈਂਡ ਹੁੰਦਾ ਜਾਂ ਨਜ਼ਰ ਘੱਟ ਹੁੰਦੀ ਹੈ ਜਾਂ ਕੋਈ ਪੈਰਾਂ ਤੋਂ ਪ੍ਰੋਬਲਮ ਹੋਰ ਹੈ, ਤੇ ਉਹ ਇਹ ਕੋਰਸ ਕਰਕੇ ਨਿਕਲਦੇ ਤਾਂ ਉਹਨੂੰ ਜੌਬ ਵਿੱਚ ਵੀ ਉਹਨਾਂ ਵਾਸਤੇ ਰਿਜ਼ਰਵੇਸ਼ਨ ਹੁੰਦੀ ਹੈ, ਤਾਂ ਇਹ ਬੱਚੇ ਕਾਮਯਾਬ ਹੋ ਜਾਂਦੇ ਨੇ।
ਹੂੰ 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 ਹੂੰ।
ਤਾਂ ਮੈਂ ਸਮਝਦਾ ਅੱਜ ਕੱਲ੍ਹ ਤੁਹਾਨੂੰ ਕਿਤੇ ਮੁਹਤਾਜ ਹੋਣ ਦੀ ਲੋੜ ਨਹੀਂ, ਕੋਈ ਨਾ ਕੋਈ ਹੁਨਰ ਹਾਸਲ ਕਰ ਲਓ ਤੇ ਤੁਸੀਂ ਕਾਮਯਾਬ ਹੋ ਜਾਓ।
ਅੱਛਾ, ਜਿਹੜੇ ਪੋਲੀਟੈਕਨਿਕ ਦੇ ਕੋਰਸਸ ਨੇ, ਥੋੜ੍ਹਾ ਜਿਹਾ ਉਹਦੀ ਫੀਸ ਬਾਰੇ ਸਾਡੇ ਸਰੋਤਿਆਂ ਨੂੰ ਦੱਸ ਦਿਓ ਕਿ ਕਿੰਨੀ ਕੁ ਰੇਂਜ ਹੁੰਦੀ ਹੈ, ਤੇ ਕੁਝ ਬੱਚੇ ਜੇਕਰ ਨਹੀਂ ਕੋਈ ਪੇ ਕਰ ਸਕਦਾ, ਕਿ ਉਹਦੇ ਲਈ ਕੋਈ ਸਕਾਲਰਸ਼ਿਪ ਦਾ ਵੀ ਇੰਤਜ਼ਾਮ ਹੁੰਦਾ ਹੈ?
ਹਾਂਜੀ, ਜਿਹੜੀ ਫੀਸ ਹੈ ਪੋਲੀਟੈਕਨਿਕ ਦੀ, ਇਹ ਇੰਜੀਨੀਅਰਿੰਗ ਕਾਲਜਾਂ ਨਾਲੋਂ ਬਹੁਤ ਘੱਟ ਹੁੰਦੀ ਹੈ।
ਹੂੰ
ਜਿਹੜੀ ਐਡਮਿਸ਼ਨ ਦਾਖਲੇ ਵੇਲੇ ਫੀਸ ਹੈ 18,000 ਰੁਪਏ ਹੈ, ਲੇਕਿਨ ਇੱਕ ਸਾਲ ਦੀ ਫੀਸ 29,000 ਰੁਪਏ ਹੁੰਦੀ ਹੈ।
ਹੂੰ ਜੀ।
ਔਰ ਇਹਦੇ ਵਿੱਚ ਵੀ ਕਈ ਜਿਹੜੇ ਸਰਕਾਰੀ ਪੋਲੀਟੈਕਨਿਕ, ਉੱਥੇ ਚੀਫ ਮਿਨਿਸਟਰ ਯੋਜਨਾ ਲਾਗੂ ਹੈ, ਉੱਥੇ ਫੀਸ ਹੋਰ ਘੱਟ ਜਾਂਦੀ ਹੈ, ਉਹਨਾਂ ਨੂੰ ਸਕਾਲਰਸ਼ਿਪ ਮਿਲ ਜਾਂਦਾ।
ਹੂੰ
ਸੋ ਇਹਦੇ ਵਿੱਚ ਹੋਰ ਕਿੰਨੇ ਸਕਾਲਰਸ਼ਿਪ, SC ST ਨੂੰ ਤਾਂ ਵੈਸੇ ਹੀ ਸਕਾਲਰਸ਼ਿਪ ਸਕੀਮ ਹੈ ਸਾਡੇ ਕੋਲ, ਪੋਸਟ ਮੈਟ੍ਰਿਕ ਸਕਾਲਰਸ਼ਿਪ, ਉਹਦੇ ਵਿੱਚ ਬੱਚਿਆਂ ਨੂੰ ਮਿਲ ਜਾਂਦਾ। OBC ਵਾਸਤੇ ਸਕਾਲਰਸ਼ਿਪ ਸਕੀਮ ਹੈ। ਇਸ ਤਰ੍ਹਾਂ ਆਪਣੇ ਆਪਣੇ ਲੈਵਲ 'ਤੇ ਕਾਲਜ, ਜਿਵੇਂ ਅਸੀਂ ਕਰਦੇ ਹਾਂ ਕਿ ਸਿੰਗਲ ਪੇਰੈਂਟ ਚਾਈਲਡ ਬੱਚੇ ਹੈ, ਜਾਂ ਜਿਹੜੇ ਬੱਚੇ ਹੁਸ਼ਿਆਰ ਬੱਚੇ ਨੇ, ਜਾਂ ਜਿਹੜੀ ਲੜਕੀਆਂ ਹੈ, ਇਸ ਤਰ੍ਹਾਂ ਬੱਚਿਆਂ ਲਈ ਸਾਡੇ ਕੋਲ ਸਕਾਲਰਸ਼ਿਪ ਸਕੀਮਸ ਰੱਖੀਆਂ ਹੋਈਆਂ।
ਹੂੰ
ਸੋ ਪੋਲੀਟੈਕਨਿਕ ਵਿੱਚ ਕਦੇ ਵੀ ਫੀਸ ਆੜੇ ਨਹੀਂ ਆਈ ਬੱਚੇ ਦੇ, ਕਿਉਂਕਿ ਫੀਸ ਵੀ ਬਹੁਤ ਪ੍ਰਬੰਧ ਹੋ ਜਾਂਦਾ, ਬੜੇ NGOs ਨੇ ਡਿਪੋਜ਼ਿਟ, ਕਿਉਂਕਿ ਉਹਨਾਂ ਨੂੰ ਜ਼ਿਆਦਾ ਫੀਸ ਨਹੀਂ ਕਰਨੀ ਪੈਂਦੀ।
ਹੂੰ ਜੀ ਜੀ।
ਤੋ ਉਹ ਮੈਂ ਸਮਝਦਾ ਕਈ ਵਾਰ ਬੱਚੇ ਮੇਰੇ ਕੋਲ ਆ ਜਾਂਦੇ ਵੀ ਸਰ ਆਹ ਫੀਸ ਘੱਟ ਰਹਿ ਗਈ ਹੈ, ਤਾਂ ਅਸੀਂ ਉਹਨਾਂ ਨੂੰ ਇਹ ਵੀ ਅਸੀਂ ਪਾਰਟ ਟਾਈਮ ਜੋਬਸ ਵੀ ਉਹਨਾਂ ਨੂੰ ਹੈਲਪ ਕਰ ਦਿੰਦੇ ਹਾਂ ਵੀ ਤੁਸੀਂ ਸ਼ਾਮ ਨੂੰ ਕੋਈ ਨਾ ਕੋਈ ਕੰਮ ਕਰ ਲਓ, ਤਾਂ ਕਿ ਉਹਨਾਂ ਨੂੰ ਲੱਗੇ ਵੀ ਅਸੀਂ ਆਪਣੇ ਆਪ ਕਰਦੇ ਹਾਂ, ਅਰਨ ਵਾਈਲ ਲਰਨ, ਤੁਸੀਂ ਇਸ ਤਰ੍ਹਾਂ ਨਾਲ ਸਿੱਖੋ ਅਤੇ ਨਾਲ ਪੜ੍ਹੋ।
ਹੂੰ
ਸੋ ਇਹਦੇ ਵਿੱਚ ਕੋਈ ਮੁਸ਼ਕਿਲ ਵਾਲੀ ਗੱਲ ਨਹੀਂ ਹੈ। ਸੋ ਬੱਚੇ ਨੂੰ ਸਿਰਫ ਉਹਦਾ ਇੱਕ ਮਨ ਹੋਣਾ ਚਾਹੀਦਾ ਕਿ ਮੈਂ ਤਕਨੀਕੀ ਸਿੱਖਿਆ ਹਾਸਲ ਕਰਨੀ ਹੈ, ਅਤੇ ਫੀਸ ਦੀ ਕੋਈ ਸਮੱਸਿਆ ਨਹੀਂ।
ਜੀ। ਅੱਛਾ ਡਾਕਟਰ ਸਾਹਿਬ, ਹੁਣ ਜਾਂਦੇ ਜਾਂਦੇ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਹੈ ਕਿ ਇਹ ਤਕਨੀਕੀ ਸਿੱਖਿਆ ਦੀ ਤਾਂ ਅਸੀਂ ਗੱਲ ਕਰ ਲਈ, ਪਰ ਜਦੋਂ ਬੱਚੇ ਇੰਡਸਟਰੀ ਦੇ ਖੇਤਰ 'ਚ ਜਾਂਦੇ ਨੇ, ਮਾਰਕੀਟ 'ਚ ਜਾਂਦੇ ਨੇ, ਤਾਂ ਤਕਨੀਕੀ ਸਿੱਖਿਆ ਤੋਂ ਇਲਾਵਾ ਵੀ ਕੁਝ ਹੋਰ ਸਕਿੱਲਸ ਦੀ ਵੀ ਲੋੜ ਪੈਂਦੀ ਹੈ। ਥੋੜ੍ਹਾ ਜਿਹਾ ਕੁਝ ਸਾਡੇ ਜਿਹੜੇ ਸਰੋਤੇ, ਨੌਜਵਾਨ ਸਰੋਤੇ ਨੇ, ਉਹਨਾਂ ਨੂੰ ਥੋੜ੍ਹੇ ਟਿਪਸ ਦੱਸ ਕੇ ਜਾਓ।
ਇੱਕ ਮੈਂ ਬੱਚਿਆਂ ਨੂੰ ਕਹਾਂਗਾ ਵੀ ਦੇਖੋ, ਜ਼ਿੰਦਗੀ ਵਿੱਚ ਮੁੱਕਣ ਵਰਗਾ ਕਦੇ ਕੁਝ ਨਹੀਂ ਹੁੰਦਾ, ਹਰ ਰੋਜ਼ ਇੱਕ ਨਵੀਂ ਸਵੇਰ ਤੁਹਾਡਾ ਇੰਤਜ਼ਾਰ ਕਰਦੀ ਹੈ।
ਕਿਆ ਬਾਤ।
ਬਹੁਤ ਸੋਹਣੀ ਤੁਸੀਂ ਗੱਲ ਕੀਤੀ ਹੈ ਵੀ ਸਕਿੱਲ ਅਸੀਂ ਹਾਸਲ, ਕਈ ਵਾਰੀ ਹੁੰਦਾ ਵੀ ਸਕਿੱਲ ਹੈ, ਮੈਂ ਆਹ ਕੋਰਸ ਸਿੱਖ ਲਿਆ, ਮੈਂ ਨੌਲੇਜ ਗੇਨ ਕਰ ਲਈ, ਲੇਕਿਨ ਸਾਡੇ ਵਿੱਚ ਐਟੀਟਿਊਡ ਦੀ ਕਮੀ ਹੁੰਦੀ ਹੈ।
ਹੂੰ
ਸਾਡੇ ਵਿੱਚ ਉਹ ਰਵੱਈਆ, ਨਜ਼ਰੀਆ ਸਾਡਾ ਨਹੀਂ, ਅੰਦਰਲੀ ਸਿੱਖਣ ਦੀ ਚਾਹਤ ਨਹੀਂ ਹੁੰਦੀ। ਅੱਜ ਕੱਲ੍ਹ ਦੀ ਕੰਪਨੀਜ਼ ਕੀ ਚਾਹੁੰਦੀ ਤੁਹਾਡੇ ਤੋਂ ਵੀ ਸਾਨੂੰ ਸਮਰਪਣ ਚਾਹੀਦੀ ਹੈ, ਸਾਨੂੰ ਇੱਕ ਕਮਿਟਮੈਂਟ ਵਾਲਾ ਬੱਚਾ ਚਾਹੀਦਾ।
ਹੂੰ
ਸੋ ਹਮੇਸ਼ਾ ਵਿਦਿਆਰਥੀਆਂ ਨੂੰ ਕਹਿਣਾ ਵੀ ਸਕਿੱਲ ਅਤੇ ਨੌਲੇਜ ਦੇ ਨਾਲ ਨਾਲ ਤੁਹਾਡੇ 'ਚ ਸਮਰਪਣ ਹੋਣਾ ਚਾਹੀਦਾ, ਐਟੀਟਿਊਡ, ਡਿਸਪਲਿਨ ਹੋਣਾ ਚਾਹੀਦਾ। ਅਗਰ ਸਾਡੇ ਕੋਲ ਅੱਛਾ ਡਿਸਪਲਿਨ ਹੋਏਗਾ, ਸਾਰੀ ਕੰਪਨੀ ਸਾਨੂੰ ਉਹ ਪ੍ਰੈਫਰ ਕਰਦੀ ਹੈ। ਸੋ ਅਗਰ ਤੁਹਾਨੂੰ ਕੋਈ ਟਾਸਕ ਮਿਲਦਾ ਮੁਸ਼ਕਿਲ ਹੈ, ਉਹ ਵੀ ਹੋ ਜਾਏਗਾ ਸੋਲਵ, ਤੁਸੀਂ ਉਹਦੇ ਡਰਨਾ ਨਹੀਂ ਹੈ, ਕਿਉਂਕਿ ਹੁਨਰ ਹਰ ਇੱਕ ਵਿੱਚ ਹੁੰਦਾ, ਕਿਸੇ ਦਾ ਛਿਪ ਜਾਂਦਾ, ਕਿਸੇ ਦਾ ਛਪ ਜਾਂਦਾ, ਕਿਸੇ ਦਾ ਮੱਠਾ ਰਹਿ ਜਾਂਦਾ, ਕਿਸੇ ਦਾ ਤਪ ਰਹਿੰਦਾ।
ਵਾਹ ਵਾਹ, ਬਿਲਕੁਲ।
ਆਪਾਂ ਬਚਾਉਣਾ ਨਹੀਂ, ਹੁਨਰ ਨੂੰ ਛਪਾਉਣਾ ਹੈ।
ਹੂੰ
ਛਪਾਉਣ ਲਈ ਸਿਰਫ ਤੁਹਾਡੇ 'ਚ ਇੱਕ ਚਾਹੀਦੀ ਹੈ, ਸਫਲਤਾ ਬਾਜ਼ਾਰੋਂ ਨਹੀਂ ਮਿਲਦੀ, ਇਸ ਲਈ ਦੀਵਾ ਬਾਲਣਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ। ਅਗਰ ਤੁਸੀਂ ਮਿਹਨਤ ਕਰੋਗੇ, ਸਕਿੱਲ ਨੌਲੇਜ ਦੇ ਨਾਲ ਇੱਕ ਐਟੀਟਿਊਡ ਲੈ ਕੇ ਆਓਗੇ, ਤਾਂ ਮੇਰੇ ਖਿਆਲ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਬਹੁਤ ਖੂਬ ਡਾਕਟਰ ਸਾਹਿਬ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਡੇ ਲਈ ਸਮਾਂ ਕੱਢਿਆ, ਸਾਡੇ ਸਟੂਡੀਓ ਦੇ ਵਿੱਚ ਆ ਕੇ ਸਾਡੇ ਨੌਜਵਾਨ ਸਰੋਤਿਆਂ ਨੂੰ ਜਿਹੜੀ ਗਾਈਡੈਂਸ ਦਿੱਤੀ ਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, thank you.